ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਉਹ ਤਿੱਤਰ ਬਟੇਰਿਆਂ ਤੋਂ।
ਦਸਵੇਂ ਗੁਰਾਂ ਨੇ ਅੱਗੋਂ ਜਵਾਬ ਦਿੱਤਾ, ਭੀਮ ਚੰਦਾ ਭੁਲੇਖਾ ਨਾ ਖਾ ਜਾਵੀਂ, ਜਿਹੜੀ ਫੌਜ ਦਾ ਤੈਨੂੰ ਏ ਮਾਣ ਬਹੁਤਾ, ਭਾਵੇਂ ਅੱਜ ਹੀ ਲੈ ਕੇ ਤੂੰ ਆ ਜਾਵੀਂ।
ਸੂਰਜ ਸੱਚ ਦਾ ਨਹੀਂ ਓ ਰੋਕ ਹੋਣਾ, ਲਾ ਕੇ ਸਾਰਾ ਹੀ ਜ਼ੋਰ ਹਨੇਰਿਆਂ ਤੋਂ। ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਤਿੱਤਰ ਬਟੇਰਿਆਂ ਤੋਂ।
ਲੱਗ ਜੂ ਵਿੱਚ ਮੈਦਾਨ ਤੈਨੂੰ ਭੀਮ ਚੰਦਾ, ਫੇਰ ਪਛਤਾਏਗਾ ਤੂੰ। ਦਾਬੇ ਮਾਰਦਾ ਵਿੱਚ ਕਹਿਲੂਰ ਬੈਠਾ, ਪਤਾ ਲੱਗ ਜੂ ਸਾਹਮਣੇ ਆਏਗਾ ਤੂੰ।
ਓ ਸ਼ੇਰ ਬੋਲਣਾ ਆਪਣਾ ਰਾਹ ਬਦਲੇ, ਡਰ ਕੇ ਗਿੱਦੜਾਂ ਦੇ ਕਦੇ ਘੇਰਿਆਂ ਤੋਂ। ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਉਹ ਤਿੱਤਰ ਬਟੇਰਿਆਂ ਤੋਂ।
ਮਾਣ ਤੈਨੂੰ ਏ ਵੱਡਿਆਂ ਲਸ਼ਕਰਾਂ ਤੇ, ਮਾਣ ਤੈਨੂੰ ਏ ਵੱਡਿਆਂ ਲਸ਼ਕਰਾਂ ਤੇ, ਮਾਣ ਸਾਨੂੰ ਹੈ ਤੇਗ ਦੀ ਧਾਰ ਉੱਤੇ। ਔਰੰਗਜ਼ੇਬ ਦਾ ਕਰੇ ਗੁਮਾਨ ਕਾਹਤੋਂ, ਡੋਰ ਸੁੱਟਤੀ ਅਸੀਂ ਕਰਤਾਰ ਉੱਤੇ।
ਓਏ ਅਸੀਂ ਪਏ ਹਾਂ ਤੇਗਾਂ ਦੀ ਛਾਂ ਹੇਠਾਂ, ਡਰਦੇ ਨਹੀਂ ਡਰਾਵਿਆਂ ਤੇਰਿਆਂ ਤੋਂ। ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਉਹ ਤਿੱਤਰ ਬਟੇਰਿਆਂ ਤੋਂ।
ਲਾ ਕੇ ਦੇਖ ਲਈਂ ਆਪਣਾ ਜ਼ੋਰ ਸਾਰਾ, ਛੂਹ ਸਕੇ ਨਾ ਸਾਡੇ ਪਰਛਾਵਿਆਂ ਨੂੰ। ਗੋਬਿੰਦ ਰਾਏ ਨੂੰ ਬੰਨ੍ਹ ਜਾਣ ਵਾਲੇ, ਕਰਨੇ ਛੱਡ ਦੇ ਝੂਠਿਆਂ ਦਾਅਵਿਆਂ ਨੂੰ।
ਓ ਤੱਤੀ ਤਵੀ ਨਾ ਸਕੀ ਡਰਾ ਸਾਨੂੰ, ਜਾ ਕੇ ਰਾਜਿਆ ਪੁੱਛ ਵਡੇਰਿਆਂ ਤੋਂ। ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਉਹ ਤਿੱਤਰ ਬਟੇਰਿਆਂ ਤੋਂ।
ਕੋਈ ਕੋਮਲਾ ਪੱਤ ਨੂੰ ਹੱਥ ਪਾਵੇ, ਜੇ ਕੋਈ ਕੋਮਲਾ ਪੱਤ ਨੂੰ ਹੱਥ ਪਾਵੇ, ਅਸੀਂ ਤੇਗ ਦੀ ਧਾਰ ਲਗਾ ਦਿਆਂਗੇ। ਪਤਾ ਲੱਗ ਜੂ ਵਿੱਚ ਮੈਦਾਨ ਤੈਨੂੰ, ਅਸੀਂ ਲੋਹੇ ਦੇ ਚਣੇ ਚਬਾ ਦਿਆਂਗੇ।
ਓ ਲਾਲ ਸਿੰਘਾਂ ਨਾ ਛੇੜ ਤੂੰ ਨਾਗ ਸੁੱਤੇ, ਕੀਲ ਹੋਣੇ ਨੀ ਇਹ ਸਪੇਰਿਆਂ ਤੋਂ। ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਉਹ ਤਿੱਤਰ ਬਟੇਰਿਆਂ ਤੋਂ।
ਕਦੇ ਬਾਜਾਂ ਦੇ ਹੋਣ ਮੁਕਾਬਲੇ ਨਾ ਭੀਮ ਚੰਦਾ ਉਹ ਤਿੱਤਰ ਬਟੇਰਿਆਂ। ਮਹਾਰਾਜ ਨੇ ਸਾਧ ਸੰਗਤ ਚਿੱਠੀ ਲਿਖੀ। ਸਤਿਗੁਰੂ ਕਹਿੰਦੇ, ਭੀਮ ਚੰਦ, ਹੰਕਾਰ ਮੇਰੇ ਮਨ ਦੇ ਵਿੱਚ ਨਹੀਂ, ਹੰਕਾਰ ਤੇਰੇ ਮਨ ਦੇ ਵਿੱਚ ਹੈ। ਤੈਨੂੰ ਬੜਾ ਗੁਮਾਨ ਹੈ, ਤੇਰੇ ਮਨ ਦੇ ਵਿੱਚ ਇਸ ਤਾਕਤ ਦਾ ਗੁਮਾਨ ਹੈ ਵੀ ਤੇਰੇ ਕੋਲੇ 22 ਰਿਆਸਤਾਂ ਦੀਆਂ ਫੌਜਾਂ ਨੇ। ਤੂੰ ਇਸ ਗੁਮਾਨ ਦੇ ਵਿੱਚ ਇਹ ਗੱਲ ਆਖਦਾ ਹੈ ਵੀ ਮੇਰੀ ਰਿਆਸਤ ਦੇ ਵਿੱਚੋਂ ਬਾਹਰ ਨਿਕਲ ਜਾਓ। ਸਤਿਗੁਰੂ ਕਹਿੰਦੇ, ਯਾਦ ਰੱਖੀਂ, ਜਿਹੜੀ ਜਗ੍ਹਾ ਤੇ ਬੈਠੇ ਆ ਨਾ, ਤੇਰੀ ਰਿਆਸਤ ਦੀ ਜਗ੍ਹਾ ਨਹੀਂ, ਇਹ ਸਾਡੀ ਮੁੱਲ ਖਰੀਦੀ ਹੋਈ ਧਰਤੀ ਹੈ। ਅਨੰਦਪੁਰ ਸਾਹਿਬ ਦੀ ਜਿਹੜੀ ਪਾਵਨ ਧਰਤੀ ਹੈ ਨਾ, ਸਾਧ ਸੰਗਤ, ਵੈਸੇ ਆਪਾਂ ਜਾਣਦੇ ਹਾਂ, ਪਰ ਮੈਂ ਬੇਨਤੀ ਕਰਦਾ ਜਾਵਾਂ, ਸਤਿਗੁਰੂ ਦਾਤਾਰ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਰਾਜੇ ਭੀਮ ਚੰਦ ਦੀ ਮਾਤਾ, ਰਾਜੇ ਦੀਪ ਚੰਦ ਦੀ ਘਰਵਾਲੀ ਨੇ ਬੇਨਤੀ ਕੀਤੀ। ਕਹਿੰਦੀ, ਮਹਾਰਾਜ, ਸਾਡੀ ਰਿਆਸਤ ਦੀ ਕੁਝ ਕੁ ਜਿਹੜੀ ਜਗ੍ਹਾ ਹੈ ਨਾ, ਉਹਦੇ ਵਿੱਚੋਂ ਸਤਿਗੁਰੂ ਜੀ ਮੈਂ ਤੁਹਾਨੂੰ ਕੁਝ ਜਗ੍ਹਾ ਜਿਹੜੀ ਆ ਭੇਟਾ ਕਰਨਾ ਚਾਹੁੰਦੀ ਹਾਂ। ਤੇ ਮੇਰੇ ਮਹਾਰਾਜ ਨੇ ਉਦੋਂ ਜਾਣਦੇ ਸੀ, ਸਤਿਗੁਰੂ ਦਾਤਾਰ ਪਿਤਾ ਇਸ ਗੱਲ ਨੂੰ ਜਾਣਦੇ ਨੇ ਵੀ ਇਹਨਾਂ ਦੇ ਦਿਲ ਦੀ ਭਾਵਨਾ ਹੈ ਤੇ ਜ਼ਰੂਰੀ ਨਹੀਂ ਵੀ ਆਉਣ ਵਾਲੀ ਜਿਹੜੀ ਇਹਨਾਂ ਦੀ ਪੀੜ੍ਹੀ ਹੈ ਉਹਨਾਂ ਦੇ ਦਿਲ ਦੀ ਵੀ ਭਾਵਨਾ ਹੋਵੇ। ਮਹਾਰਾਜ ਨੇ ਉਸ ਰਾਣੀ ਨੂੰ ਆਖਿਆ, ਕਹਿਣ ਲੱਗੇ, ਬੀਬੀ, ਜੇਕਰ ਤੂੰ ਇਹ ਜ਼ਮੀਨ ਭੇਟਾ ਕਰਨਾ ਚਾਹੁੰਦੀ ਹੈ ਨਾ, ਤੇ ਕੋਈ ਗੱਲ ਨਹੀਂ, ਅਸੀਂ ਤੈਨੂੰ ਰੋਕਾਂਗੇ ਨਹੀਂ, ਪਰ ਜਿੰਨੀ ਜ਼ਮੀਨ ਤੂੰ ਸਾਨੂੰ ਦੇਂਗੀ, ਉਸ ਜ਼ਮੀਨ ਦਾ ਅਸੀਂ ਤੈਨੂੰ ਮੁੱਲ ਦੇਵਾਂਗੇ। ਸਤਿਗੁਰਾਂ ਨੇ ਮੁੱਲ ਦਿੱਤਾ, ਜ਼ਮੀਨ ਖਰੀਦੀ ਤੇ ਉੱਥੇ ਇੱਕ ਨਗਰ ਵਸਾਇਆ। ਉਹਦਾ ਨਾਮ ਸਤਿਗੁਰਾਂ ਨੇ ਮਾਤਾ ਜੀ ਦੇ ਨਾਮ ਤੇ ਚੱਕ ਨਾਨਕੀ ਰੱਖਿਆ। ਚੱਕ ਨਾਨਕੀ ਤੋਂ ਬਾਅਦ ਵਿੱਚ ਅਨੰਦਪੁਰ ਸਾਹਿਬ ਪਿਆ। ਉਹ ਵੀ ਸਾਧ ਸੰਗਤ, ਸਤਿਗੁਰੂ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਚੱਕ ਨਾਨਕੀ ਦੀ ਧਰਤੀ ਤੇ ਨੇ ਨਾ, ਸਾਰਾ ਪਰਿਵਾਰ ਪਟਨੇ ਦੀ ਧਰਤੀ ਤੋਂ ਮਹਾਰਾਜ ਨੇ ਇੱਥੇ ਬੁਲਾਇਆ। ਤੇ ਜਦੋਂ ਬਾਲ ਗੋਬਿੰਦ ਰਾਏ ਜੀ, ਛੋਟੀ ਜਿਹੀ ਉਮਰ ਮਹਾਰਾਜ ਦੀ, ਜਦੋਂ ਇਸ ਧਰਤੀ ਤੇ ਆਏ ਨਾ, ਮਹਾਰਾਜ ਨੇ ਪੁੱਛਿਆ, ਕਹਿੰਦੇ, ਪੁੱਤਰ ਜੀ, ਅਸੀਂ ਵੇਖਣਾ ਚਾਹੁੰਦੇ ਹਾਂ ਵੀ ਤੁਹਾਡਾ ਗੁਰਬਾਣੀ ਦੇ ਨਾਲ ਕਿੰਨਾ ਕੁ ਪ੍ਰੇਮ ਹੈ। ਜਿਹੜੀ ਗੁਰਬਾਣੀ ਤੁਹਾਨੂੰ ਕੰਠ ਹੈ ਨਾ, ਉਹ ਸਾਨੂੰ ਸੁਣਾਈ ਜਾਵੇ। ਤੇ ਬਾਲ ਗੋਬਿੰਦ ਰਾਏ ਜੀ ਨੇ ਛੋਟੀ ਜਿਹੀ ਉਮਰ ਦੇ ਵਿੱਚ ਆਨੰਦ ਸਾਹਿਬ ਦਾ ਜ਼ੁਬਾਨੀ ਪਾਠ ਸਤਿਗੁਰੂ ਮਹਾਰਾਜ ਨੂੰ ਸੁਣਾਇਆ ਤੇ ਸਤਿਗੁਰੂ ਮਹਾਰਾਜ ਨੇ ਆਨੰਦ ਦੇ ਵਿੱਚ ਆਖਿਆ, ਕਹਿੰਦੇ, ਭਾਈ ਸਿੱਖੋ, ਇਸ ਨਗਰੀ ਦਾ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ। ਕਹਿੰਦੇ, ਮਹਾਰਾਜ ਕਿਉਂ? ਸਤਿਗੁਰੂ ਕਹਿੰਦੇ, ਇਹ ਉਹ ਨਗਰੀ ਹੈ ਜਿਹੜੀ ਨਗਰੀ ਦੇ ਵਿੱਚ ਇੱਕ ਪਿਤਾ ਤੇ ਪੁੱਤਰ ਦਾ ਮਿਲਾਪ ਬਾਅਦ ਵਿੱਚ ਹੋਇਆ, ਪਹਿਲਾਂ ਇੱਕ ਸਿੱਖ ਤੇ ਗੁਰੂ ਦਾ ਮਿਲਾਪ ਹੋਇਆ, ਪਹਿਲਾਂ ਇੱਕ ਸਿੱਖ ਤੇ ਗੁਰੂ ਦਾ ਮਿਲਾਪ ਹੋਇਆ। ਇਹ ਉਹ ਭਾਗਾਂ ਵਾਲੀ ਧਰਤੀ ਹੈ। ਤੇ ਸੱਚ ਜਾਣਿਓ ਪਿਆਰਿਓ, ਅਨੰਦਪੁਰ ਸਾਹਿਬ ਦੀ ਉਹ ਪਾਵਨ ਧਰਤੀ, ਜਿਹੜੀ ਧਰਤੀ ਦੀ ਬਾਬਤ ਇੱਕ ਸ਼ਾਇਰ ਕਹਿੰਦਾ ਹੈ, ਫੁੱਲਾਂ ਵਿੱਚੋਂ ਫੁੱਲ ਜਿਵੇਂ ਸੋਹਣਾ ਹੈ ਗੁਲਾਬ ਦਾ, ਸ਼ਹਿਰਾਂ ਵਿੱਚੋਂ ਸ਼ਹਿਰ ਹੈ ਅਨੰਦਪੁਰ ਸਾਹਿਬ ਦਾ। ਇਹਦੇ ਵਿੱਚ ਬਾਜਾਂ ਵਾਲੇ ਮਾਹੀ ਦਾ ਬਸੇਰਾ ਏ, ਕਿਹਦੇ ਉੱਤੇ ਖਾਲਸੇ ਦਾ ਝੂਲਦਾ ਫੁਲੇਰਾ ਏ। ਰਾਗੀ ਸਿੰਘ ਰਾਗਾਂ ਦੀਆਂ ਹੇਕਾਂ ਪਏ ਲਾਉਂਦੇ ਆ, ਗੁਰਾਂ ਦੇ ਪਿਆਰੇ ਗੁਰਬਾਣੀ ਪਏ ਗਾਉਂਦੇ ਆ। ਸੰਗਤਾਂ ਦੇ ਵਿੱਚ ਐਡਾ ਜਲਵਾ ਹਜ਼ੂਰ ਦਾ, ਹੀਰਿਆਂ ਦੇ ਵਿੱਚ ਜਿੱਦਾਂ ਤਾਰ ਕੋਹੇ ਨੂਰ ਦਾ। ਗੁਰਾਂ ਦੇ ਦੁਆਲੇ ਇੰਜ ਗੁਰਾਂ ਦੇ ਪਿਆਰੇ ਆ, ਪੁੰਨਿਆਂ ਦੇ ਚੰਨ ਦੇ ਦੁਆਲੇ ਜਿੱਦਾਂ ਤਾਰੇ ਆ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ, ਜਿਹੜੀ ਧਰਤੀ ਮੈਂ ਕਹਿੰਦਾ ਹੁੰਦਾ, ਆਪਾਂ ਜਦੋਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ, ਸਾਧ ਸੰਗਤ, ਉੱਥੇ ਕੇਸਗੜ੍ਹ ਸਾਹਿਬ ਦਰਸ਼ਨ ਕਰਦੇ ਹਾਂ, ਆਪਾਂ ਦਮਾਲਗੜ੍ਹ ਸਾਹਿਬ ਦਰਸ਼ਨ ਕਰਦੇ ਹਾਂ, ਉਸ ਧਰਤੀ ਦੇ ਉੱਤੇ ਆਪਾਂ ਕਿੰਨੇ ਗੁਰੂ ਘਰਾਂ ਦੇ ਦਰਸ਼ਨ ਕਰ ਲੈਂਦੇ ਹਾਂ, ਪਰ ਮੈਂ ਕਹਿੰਦਾ ਹੁੰਦਾ, ਸਤਿਗੁਰੂ ਕਲਗੀਧਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਕਈ ਵਰ੍ਹੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਤੀਤ ਕੀਤੇ ਨੇ। ਤੇ ਅਨੰਦਪੁਰ ਦਾ ਕੋਈ ਵੀ ਸਾਧ ਸੰਗਤ ਕੋਨਾ ਨਹੀਂ ਹੋਏਗਾ ਜਿਹੜੀ ਧਰਤੀ ਦੇ ਉੱਤੇ ਸਤਿਗੁਰੂ ਦੇ ਚਰਨ ਨਾ ਪਏ ਹੋਣ। ਉਹ ਅਨੰਦਪੁਰ ਸਾਹਿਬ ਸਮੁੱਚਾ ਹੀ ਸਾਧ ਸੰਗਤ ਇੱਕ ਗੁਰਦੁਆਰਾ ਸਾਹਿਬ ਹੈ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਸਿੱਖ ਜਿੰਨਾ ਚਿਰ ਜੀਵਨ 'ਚ ਸਵਾਸ ਰਹਿਣਗੇ ਨਾ, ਸਜਦਾ ਕਰਦਾ ਰਹੇਗਾ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੀ ਬਾਬਤ ਸਤਿਗੁਰੂ ਮਹਾਰਾਜ ਕਲਗੀਧਰ ਪਿਤਾ ਸਾਧ ਸੰਗਤ ਇਸ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਉਸ ਸਮੇਂ ਆਏ ਤੇ ਮਹਾਰਾਜ ਨੇ ਚਿੱਠੀ ਦੇ ਵਿੱਚ ਜ਼ਿਕਰ ਕੀਤਾ, ਕਹਿੰਦੇ, ਭੀਮ ਚੰਦ, ਮੁੱਲ ਖਰੀਦੀ ਹੋਈ ਧਰਤੀ ਦੇ ਵਿੱਚ ਬੈਠਿਆਂ ਤੇਰੀ ਰਿਆਸਤ ਦੇ ਵਿੱਚ, ਤੂੰ ਕਹਿੰਦਾ ਵਸਤੂਆਂ ਦੇ ਜਾ। ਏਦਾਂ ਧੱਕੇ ਦੇ ਨਾਲ ਕੋਈ ਵਸਤੂਆਂ ਦੇਣ ਵਾਸਤੇ ਨਹੀਂ ਮੰਨਦਾ। ਸਤਿਗੁਰੂ ਕਹਿੰਦੇ, ਧੱਕੇ ਦੇ ਨਾਲ ਤਾਂ ਸਾਡਾ ਸ਼ੁਰੂ ਤੋਂ ਵੈਰ ਰਿਹਾ ਹੈ। ਇਸ ਧੱਕੇ ਦੇ ਕਰਕੇ ਤਾਂ ਅਸੀਂ ਕਿਸੇ ਦੇ ਧਰਮ ਦੀ ਖਾਤਰ ਆਪਣਾ ਜੀਵਨ ਕੁਰਬਾਨ ਕਰ ਸਕਦੇ ਹਾਂ। ਇਸ ਧੱਕੇ ਦੀ ਖਾਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਹਿੰਦੂ ਧਰਮ ਦੀ ਖਾਤਰ ਆਪਣਾ ਖੂਨ ਵਹਾਇਆ ਹੈ। ਸਤਿਗੁਰੂ ਕਹਿੰਦੇ, ਧੱਕਾ ਅਸੀਂ ਕਦੇ ਕਰਦੇ ਨਾ ਤਾਂ ਕਿਸੇ ਤੋਂ ਡਰਦੇ ਆਂ ਤੇ ਨਾ ਕਿਸੇ ਨੂੰ ਡਰਾਉਂਦੇ ਆਂ। ਤੇ ਜੇ ਤੇਰੇ ਮਨ ਦੇ ਵਿੱਚ ਇਹ ਗੱਲ ਆ ਹੀ ਗਈ ਹੈ ਨਾ ਵੀ ਸਿੱਖ ਮੇਰੇ ਤੋਂ ਡਰਦੇ ਨੇ, ਤੂੰ ਕਹਿੰਦਾ ਮੈਂ ਫੌਜਾਂ ਚਾੜ੍ਹ ਕੇ ਲੈ ਆਉਣੀਆਂ ਨੇ। ਗੋਬਿੰਦ ਰਾਏ ਕਹਿੰਦੇ, ਅੱਜ ਛੱਡ। ਸਤਿਗੁਰੂ ਮਹਾਰਾਜ ਕਹਿੰਦੇ ਨੇ ਵੀ ਕੱਲ੍ਹ ਨੂੰ ਕਿਹਨੇ ਵੇਖਿਆ, ਤੂੰ ਅੱਜ ਇਸ ਧਰਤੀ ਦੇ ਉੱਤੇ ਫੌਜਾਂ ਲੈ ਕੇ ਆ ਜਾ, ਅਸੀਂ ਤਿਆਰ ਬਰ ਤਿਆਰ ਬੈਠੇ ਆਂ। ਚਿੱਠੀ ਲਿਖੀ। ਰਾਜੇ ਭੀਮ ਚੰਦ ਦੇ ਕੋਲੇ ਜਦੋਂ ਚਿੱਠੀ ਪਹੁੰਚੀ ਨਾ, ਹੁਣ ਜਿਹੜਾ ਰਾਜਾ ਪਹਿਲਾਂ ਹੀ ਗੁੱਸੇ ਦੇ ਵਿੱਚ ਬੈਠਾ ਹੈ, ਪਹਿਲਾਂ ਹੀ ਲੋਹਾ ਲਾਖਾ ਹੋਇਆ ਬੈਠਾ, ਉਹਨਾਂ ਨੇ ਚਿੱਠੀ ਪੜ੍ਹੀ, ਸੱਤੇ ਕੱਪੜੀ ਅੱਗ ਲੱਗ ਗਈ। ਉਹ ਕਹਿੰਦਾ, ਗੁਰੂ ਗੋਬਿੰਦ ਸਿੰਘ ਨੂੰ ਹੰਕਾਰ ਵੀ ਉਹਦੇ ਮਨ ਦੇ ਵਿੱਚ ਇੰਨਾ, ਉਹ ਮੇਰੀ ਰਿਆਸਤ ਦੇ ਵਿੱਚ ਵੀ ਬੈਠਾ ਹੈ ਤੇ ਫਿਰ ਵੀ ਇਹ ਗੱਲਾਂ ਕਰਦਾ ਮੈਂ ਮੁੱਲ ਖਰੀਦੀ ਹੋਈ ਧਰਤੀ ਹੈ। ਕਹਿੰਦਾ, ਹੁਣ ਤਾਂ ਗੁਰੂ ਗੋਬਿੰਦ ਸਿੰਘ ਦੀ ਅਲਖ ਮੁਕਾਉਣੀ ਪੈਣੀ ਹੈ। ਇਹਨੇ ਜਦੋਂ ਮਨ 'ਚ ਆਹ ਗੱਲ ਸੋਚੀ ਨਾ, ਦੂਜੇ ਪਾਸੇ ਉਸੇ ਵੇਲੇ ਇਹਦੇ ਕੋਲ ਨਾ ਕਟੋਚੀਆ ਰਿਆਸਤ ਦਾ ਇੱਕ ਰਾਜਾ ਹੈ ਕਿਰਪਾਲ ਚੰਦ, ਉਹ ਆਇਆ ਬੈਠਾ। ਉਹਨੂੰ ਕਹਿੰਦੇ ਨੇ ਬਲਦੀ ਤੇ ਤੇਲ ਪਾਉਣਾ, ਲਾਉਣ ਤੇ ਬੁਝਾਉਣ 'ਚ ਬੜਾ ਮਾਹਿਰ ਹੈ। ਉਹ ਜਦੋਂ ਕੋਲ ਬੈਠਾ, ਉਹਨੇ ਵੀ ਚਿੱਠੀ ਨੂੰ ਪੜ੍ਹਿਆ ਤੇ ਰਾਜੇ ਭੀਮ ਚੰਦ ਨੂੰ ਕਹਿਣ ਲੱਗਾ ਵੀ ਅੱਜ ਗੁਰੂ ਤੇਰੇ ਨਾਲ ਵਧੀਕੀਆਂ ਕਰਦਾ, ਕੱਲ੍ਹ ਨੂੰ ਜਦੋਂ ਉਹਦੀ ਤਾਕਤ ਵਧ ਗਈ, ਕੱਲ੍ਹ ਨੂੰ ਜਦੋਂ ਫੌਜਾਂ ਵਧ ਗਈਆਂ ਤੇ ਫਿਰ 22 ਧਾਰ ਦੇ ਰਾਜਿਆਂ ਨੂੰ ਚੈਲੰਜ ਕਰੇਗਾ। ਉਹ ਗੁਰੂ ਤਾਂ ਸਾਡੇ ਸਾਹਮਣੇ ਖਲੋ ਕੇ ਸਾਡਾ ਟਾਕਰਾ ਕਰਨ ਵਾਸਤੇ ਤਿਆਰ ਹੋ ਜਾਏਗਾ। ਤੇਰੀ ਰਿਆਸਤ ਤੋਂ ਗੱਲ ਆਰੰਭ ਹੋਈ, ਹੌਲੀ ਹੌਲੀ 22 ਰਿਆਸਤਾਂ ਦੇ ਕਬਜ਼ੇ ਦੇ ਵਿੱਚ, ਹੌਲੀ ਹੌਲੀ ਇਹ ਦੇਸ਼ ਉਹਦੇ ਕਬਜ਼ੇ ਦੇ ਵਿੱਚ। ਕਹਿੰਦੇ, ਇਹਨੂੰ ਤਾਂ ਰੋਕਣਾ ਪੈਣਾ, ਸਾਡੇ ਹੱਥੋਂ ਤਾਂ ਸਾਡਾ ਰਾਜ ਚਲਿਆ ਜਾਣਾ ਹੈ, ਇਹਨੂੰ ਰੋਕਣਾ ਪਏਗਾ। ਅੱਜ ਹੀ ਗੁਰੂ ਦੀ ਅਲਖ ਮੁਕਾ ਦਿੱਤੀ ਜਾਵੇ ਤੇ ਚੰਗੀ ਗੱਲ ਹੈ। ਕਿਰਪਾਲ ਚੰਦ ਨੇ ਆਹ ਗੱਲਾਂ ਆਖੀਆਂ, ਰਾਜੇ ਭੀਮ ਚੰਦ ਨੇ ਆਪਣੀਆਂ ਫੌਜਾਂ ਤਿਆਰ ਕਰਨ ਦਾ ਹੁਕਮ ਦੇ ਦਿੱਤਾ। ਫੌਜਾਂ ਤਿਆਰ ਬਰ ਤਿਆਰ ਹੋ ਕੇ ਜਦੋਂ ਤੁਰਨ ਲੱਗੀਆਂ ਨਾ, ਤੇ ਉਸੇ ਵੇਲੇ ਸਾਧ ਸੰਗਤ ਰਾਜੇ ਭੀਮ ਚੰਦ ਦੀ ਘਰਵਾਲੀ ਨੇ ਇਹਨੂੰ ਰੋਕ ਦਿੱਤਾ, ਜੰਗ ਟਾਲ ਦਿੱਤੀ। ਕਾਹਦੇ ਕਰਕੇ? ਉਹ ਕਹਿੰਦੀ, ਘਰ ਦੇ ਵਿੱਚ ਵਿਆਹ ਦਾ ਮਾਹੌਲ ਹੈ, ਸ਼ਾਦੀ ਦਾ ਮਾਹੌਲ ਹੈ, ਤੇ ਮੈਂ ਨਹੀਂ ਚਾਹੁੰਦੀ ਇੱਕ ਪਾਸੇ ਰੋਣੇ ਧੋਣੇ ਹੋਣ ਤੇ ਦੂਜੇ ਪਾਸੇ ਸ਼ਹਿਨਾਈਆਂ ਖੁਸ਼ੀਆਂ ਦੀਆਂ ਹੋਣ। ਮੈਂ ਇਹ ਗੱਲ ਨਹੀਂ ਚਾਹੁੰਦੀ। ਜੰਗ ਦਾ ਮੈਦਾਨ ਤਿਲਕਣਬਾਜ਼ੀ ਹੁੰਦਾ ਹੈ, ਕੋਈ ਨਹੀਂ ਪਤਾ ਕਿਹੜਾ ਜਾਵੇ ਤੇ ਵਾਪਸ ਆਵੇ ਭਾਵੇਂ ਨਾ ਆਵੇ। ਜੰਗ ਦੇ ਮੈਦਾਨ ਦੇ ਵਿੱਚ ਜਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ ਸੌਖੀ ਗੱਲ ਨਹੀਂ। ਜੰਗ ਦੇ ਮੈਦਾਨ ਦੇ ਵਿੱਚ ਜਿਗਰਾ ਜੇਰਾ ਲੈ ਕੇ ਜਾਣਾ ਪੈਂਦਾ ਹੈ। ਜੰਗ ਦੇ ਮੈਦਾਨ ਦੇ ਵਿੱਚ ਸਾਧ ਸੰਗਤ ਯਾਦ ਰੱਖਿਓ, ਮਾੜੇ ਦਿਲ ਵਾਲਾ ਬੰਦਾ ਨਹੀਂ ਜਾ ਸਕਦਾ।
ਉਹ ਕਹਿੰਦੀ, ਜੰਗ ਦੇ ਮੈਦਾਨ ਦੇ ਵਿੱਚ ਜਦੋਂ ਜਾਣਾ ਹੋਵੇ ਨਾ, ਉਦੋਂ ਪਤਾ ਹੁੰਦਾ ਵੀ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਕੋਈ ਪਤਾ ਨਹੀਂ ਵਾਪਸ ਆਵੇ ਭਾਵੇਂ ਨਾ ਆਵੇ। ਕਹਿੰਦੀ, ਮੈਂ ਨਹੀਂ ਚਾਹੁੰਦੀ ਇੱਕ ਪਾਸੇ ਰੋਣੇ ਧੋਣੇ ਹੋਣ, ਦੂਜੇ ਪਾਸੇ ਖੁਸ਼ੀਆਂ ਹੋਣ। ਹਾਂ, ਵਿਆਹ ਤੋਂ ਬਾਅਦ ਭਾਵੇਂ ਅਗਲੇ ਦਿਨ ਗੁਰੂ ਦੇ ਨਾਲ ਜੰਗ ਵਿੱਢ ਲਿਆ ਜੇ, ਉਦੋਂ ਮੈਂ ਕੋਈ ਵੀ ਤੁਹਾਨੂੰ ਕਿਸੇ ਵੀ ਪੱਖ ਤੋਂ ਰੋਕਾਂਗੀ ਨਹੀਂ। ਜਦੋਂ ਇੰਨੀ ਗੱਲ ਆਖੀ ਨਾ, ਤੇ ਗੁਰੂ ਪਿਆਰ ਵਾਲਿਓ, ਉਸੇ ਵੇਲੇ ਰਾਜੇ ਭੀਮ ਚੰਦ ਨੇ ਜੰਗ ਟਾਲੀ ਹੈ। ਇਧਰੋਂ ਮਹਾਰਾਜ ਨੇ ਵੇਖਿਆ ਵੀ ਜੰਗ ਟਲ ਚੁੱਕੀ ਹੈ। ਸਤਿਗੁਰੂ ਦਾਤਾਰ ਪਿਤਾ ਨੂੰ ਸਾਧ ਸੰਗਤ ਇੱਕ ਬੇਨਤੀ ਆਈ, ਇੱਕ ਗੁਜ਼ਾਰਿਸ਼ ਆਈ ਨਾਹਣ ਦੇ ਰਾਜੇ ਦੀ ਮੇਦਨੀ ਪ੍ਰਕਾਸ਼ ਦੀ। ਉਹਨੇ ਮਹਾਰਾਜ ਨੂੰ ਆਖਿਆ, ਕਹਿੰਦੇ, ਮਹਾਰਾਜ, ਗੜਵਾਲ ਦਾ ਇੱਕ ਰਾਜਾ ਫਤਿਹ ਚੰਦ, ਉਹਦੇ ਨਾਲ ਮੇਰੇ ਕੁਝ ਕੁ ਸਬੰਧ ਵਿਗੜ ਗਏ ਨੇ। ਸਤਿਗੁਰੂ ਜੀ, ਏਦਾਂ ਕਰੋ, ਤੁਸੀਂ ਆ ਕੇ ਸੁਲ੍ਹਾ ਕਰਵਾ ਦਿਓ, ਨਹੀਂ ਗੱਲ ਜੰਗ ਤੱਕ ਪਹੁੰਚ ਜਾਣੀ। ਮਹਾਰਾਜ ਉਹਦੀ ਬੇਨਤੀ ਤੇ ਨਾਹਣ ਦੀ ਧਰਤੀ ਤੇ ਆਏ, ਆਣ ਕੇ ਦੋਨਾਂ ਰਾਜਿਆਂ ਦੀ ਸੁਲ੍ਹਾ ਕਰਵਾਈ। ਦੋਨਾਂ ਰਾਜਿਆਂ ਦੀ ਸੁਲ੍ਹਾ ਕਰਵਾ ਕੇ ਨਾ, ਤੇ ਮੇਰੇ ਦਾਤਾਰ ਪਿਤਾ ਸਾਧ ਸੰਗਤ ਇਸ ਧਰਤੀ ਦੇ ਉੱਤੇ ਕੁਝ ਕੁ ਸਮਾਂ ਰਹੇ ਨੇ। ਜਿਹੜਾ ਫਤਿਹ ਚੰਦ ਹੈ, ਹੁਣ ਆਹ ਗੱਲ ਧਿਆਨ ਦੇ ਨਾਲ ਸੁਣਿਆ ਜੀ, ਜਿਹੜਾ ਫਤਿਹ ਚੰਦ ਰਾਜਾ ਹੈ ਨਾ, ਫਤਿਹ ਚੰਦ ਗੜਵਾਲ ਦਾ ਮਾਲਕ ਹੈ ਤੇ ਗੜਵਾਲ ਦੀ ਰਿਆਸਤ ਦਾ ਮਾਲਕ ਹੈ। ਔਰ ਸਾਧ ਸੰਗਤ, ਜਿਹੜੀ ਉਹਦੀ ਬੇਟੀ ਸੀ ਨਾ, ਉਹਦੀ ਧੀ ਸੀ, ਉਹਦਾ ਰਿਸ਼ਤਾ ਹੋਇਆ ਰਾਜੇ ਭੀਮ ਚੰਦ ਦੇ ਪੁੱਤਰ ਦੇ ਨਾਲ। ਤੇ ਇਹਨੇ ਮਹਾਰਾਜ ਦੇ ਨਾਲ ਇਹਦਾ ਪ੍ਰੇਮ ਪੈ ਗਿਆ। ਸਤਿਗੁਰੂ ਨੂੰ ਕਹਿਣ ਲੱਗਾ, ਪਾਤਸ਼ਾਹ ਜੀ, ਤੁਸੀਂ ਜੰਗ ਦੇ ਉਸ ਵਿਆਹ ਦੇ ਵਿੱਚ ਜ਼ਰੂਰ ਆਉਣਾ ਹੈ। ਸਤਿਗੁਰੂ ਮਹਾਰਾਜ ਨੂੰ ਜਾਣਦੇ ਨੇ ਵੀ ਜੇ ਅਸੀਂ ਚਲੇ ਗਏ ਤੇ ਵਿਆਹ ਜੰਗ ਦਾ ਮੈਦਾਨ ਬਣ ਜਾਣਾ। ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ, ਭਾਈ ਜ਼ਰੂਰ ਆਵਾਂਗੇ, ਪਰ ਜੇ ਸਾਡੇ ਕੋਲੋਂ ਨਾ ਆ ਹੋਇਆ ਨਾ, ਅਸੀਂ ਸਿੱਖਾਂ ਨੂੰ ਜ਼ਰੂਰ ਭੇਜਾਂਗੇ। ਮਹਾਰਾਜ ਸਤ ਬਚਨ। ਰਾਜਾ ਫਤਿਹ ਚੰਦ ਚਲਿਆ ਗਿਆ, ਜਾ ਕੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝ ਗਿਆ। ਜਦੋਂ ਦੂਜੇ ਪਾਸੇ ਵਿਆਹ ਦਾ ਦਿਨ ਨੇੜੇ ਆ ਰਿਹਾ ਤੇ ਜਦੋਂ ਸਾਧ ਸੰਗਤ ਰਾਜੇ ਭੀਮ ਚੰਦ ਨੂੰ ਪਤਾ ਲੱਗਾ ਵੀ ਸਾਰੀ ਜੰਜ ਨੇ, ਸਾਰੀ ਬਰਾਤ ਨੇ ਜਿਹੜੇ ਰਸਤੇ ਦੇ ਵਿੱਚ ਦੀ ਲੰਘਣਾ ਹੈ, ਗੁਰੂ ਤਾਂ ਉਸੇ ਰਸਤੇ ਤੇ ਬੈਠਾ ਹੈ, ਗੁਰੂ ਨਾਹਣ ਦੀ ਧਰਤੀ ਤੇ ਬੈਠਾ ਤੇ ਨਾਹਣ ਦੇ ਵਿੱਚ ਦੀ ਲੰਘ ਕੇ ਉਹਨਾਂ ਨੇ ਗੜਵਾਲ ਨੂੰ ਜਾਣਾ ਹੈ। ਉਹ ਮਨ ਦੇ ਵਿੱਚ ਸੋਚਣ ਲੱਗ ਪਿਆ ਵੀ ਹੁਣ ਕਰਾਂ ਕੀ? ਉਹਨੇ ਮੰਤਰੀ ਨੂੰ ਭੇਜਿਆ ਮਹਾਰਾਜ ਦੇ ਕੋਲੇ ਵੀ ਤੁਸੀਂ ਗੁਰੂ ਮਹਾਰਾਜ ਨੂੰ ਇਹ ਗੱਲ ਜਾ ਕੇ ਆਖੋ ਵੀ ਸਾਨੂੰ ਇੱਥੋਂ ਦੀ ਲੰਘ ਜਾਣ ਦਿੱਤਾ ਜਾਵੇ। ਤੇ ਮਹਾਰਾਜ ਕਹਿੰਦੇ, ਸਾਡਾ ਕਿਹੜਾ ਤੁਹਾਡੇ ਨਾਲ ਕੋਈ ਵੈਰ ਹੈ? ਤੁਸੀਂ ਲੰਘਣਾ ਹੈ, ਲੰਘ ਜਾਓ, ਤੁਹਾਡਾ ਖੁਸ਼ੀ ਦਾ ਮੌਕਾ ਹੈ। ਸਤਿਗੁਰੂ ਮਹਾਰਾਜ ਕਹਿੰਦਾ, ਜਿਵੇਂ ਮਰਜ਼ੀ ਲੰਘ ਜਾਓ, ਪਰ ਜੇਕਰ ਫੌਜਾਂ ਦੇ ਨਾਲ ਲੰਘਣਾ ਹੈ ਨਾ, ਸ਼ਸਤਰਾਂ ਨਾਲ ਲੈਸ ਹੋ ਕੇ, ਫਿਰ ਅਸੀਂ ਲੰਘਣ ਨਹੀਂ ਦੇ ਸਕਦੇ, ਫਿਰ ਅਸੀਂ ਲੰਘਣ ਨਹੀਂ ਦੇ ਸਕਦੇ। ਇੰਨੀ ਗੱਲ ਸਾਧ ਸੰਗਤ ਜਦੋਂ ਆਖੀ, ਸਤਿਗੁਰੂ ਮਹਾਰਾਜ ਦੀ ਆਹ ਗੱਲ ਸੁਣ ਕੇ ਤੇ ਰਾਜੇ ਦੇ ਮਨ ਦੇ ਵਿੱਚ ਨਾ ਗੱਲ ਆਈ ਹੈ, ਕਹਿਣ ਲੱਗਾ, ਮੈਨੂੰ ਰਸਤਾ ਭਾਵੇਂ ਬਦਲਣਾ ਪੈ ਜਾਵੇ, ਪਰ ਮੈਂ ਗੁਰੂ ਦੀ ਅਣਖ ਮੁਕਾਉਣ ਵਾਸਤੇ ਆਪਣੀਆਂ ਫੌਜਾਂ ਨਾਲ ਲੈ ਕੇ ਜਾਣੀਆਂ। ਫੌਜਾਂ ਨਾਲ ਲਿਜਾਣ ਵਾਸਤੇ ਇਹਨੇ ਪਹਾੜਾਂ ਵਾਲਾ ਰਸਤਾ ਚੁਣਿਆ। ਇਹ ਫੌਜਾਂ ਦੇ ਨਾਲ ਪਹਾੜਾਂ ਵਾਲੇ ਰਸਤੇ ਦੇ ਵਿੱਚ ਦੀ ਗਿਆ ਤੇ ਆਪਣੇ ਪੁੱਤਰ ਨੂੰ ਤੇ ਸਾਰੀ ਜੰਜ ਨੂੰ ਉਸ ਰਸਤੇ ਦੇ ਵਿੱਚ ਦੀ ਭੇਜਿਆ ਜਿਹੜੇ ਰਸਤੇ ਦੇ ਵਿੱਚ ਮਹਾਰਾਜ ਬੈਠੇ ਨੇ। ਇਹਦਾ ਪੁੱਤਰ ਅਜਮੇਰ ਚੰਦ ਆਇਆ, ਮੰਤਰੀ ਆਇਆ, ਮਹਾਰਾਜ ਦੇ ਚਰਨਾਂ 'ਚ ਉਹਨਾਂ ਨੇ ਨਮਸਕਾਰ ਕੀਤੀ ਹੈ ਤੇ ਸਤਿਗੁਰੂ ਦਾ ਆਸ਼ੀਰਵਾਦ ਲੈ ਕੇ ਨਾ ਤੇ ਵਿਆਹ ਦੇ ਵੱਲ ਨੂੰ ਚਲੇ ਗਏ। ਵਿਆਹ ਦੇ ਵਿੱਚ ਜਾ ਕੇ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਆਖਿਆ, ਕਹਿਣ ਲੱਗੇ, ਭਾਈ ਸਿੱਖੋ, ਸਾਡੀ ਧੀ ਦੀ ਸ਼ਾਦੀ ਹੈ ਔਰ ਉਹਦੇ ਵਾਸਤੇ ਸੁਗਾਤਾਂ ਲੈ ਕੇ ਜਾਣੀਆਂ ਨੇ। ਦੀਵਾਨ ਨੰਦ ਚੰਦ ਜੀ ਦੇ ਨਾਲ ਇੱਕ ਹੋਰ ਗੁਰੂ ਕਾ ਪਿਆਰਾ ਸਿੱਖ, ਉਹ ਦੋਨੇ ਸੁਗਾਤਾਂ ਲੈ ਕੇ ਵਿਆਹ ਦੇ ਵਿੱਚ ਪਹੁੰਚੇ।
ਵਿਆਹ ਦੇ ਵਿੱਚ ਜਦੋਂ ਗਏ ਨੇ, ਰਾਜੇ ਭੀਮ ਚੰਦ ਨੇ ਵੇਖਿਆ ਵੀ ਇਹ ਤਾਂ ਗੁਰੂ ਦਾ ਦੀਵਾਨ ਹੈ, ਇਹ ਤਾਂ ਗੁਰੂ ਗੋਬਿੰਦ ਰਾਏ ਦਾ ਦੀਵਾਨ ਹੈ। ਉਹਨੇ ਉਸ ਫਤਿਹ ਚੰਦ ਨੂੰ ਪੁੱਛਿਆ, ਕਹਿੰਦਾ, ਗੁਰੂ ਦਾ ਦੀਵਾਨ ਜਿਹੜਾ ਨੰਦ ਚੰਦ ਹੈ, ਇਹ ਇੱਥੇ ਕੀ ਕਰਦਾ ਹੈ? ਉਹਨੇ ਆਖਿਆ, ਕਹਿੰਦਾ, ਮਹਾਰਾਜ ਦੇ ਚਰਨਾਂ 'ਚ ਮੈਂ ਗੁਜ਼ਾਰਿਸ਼ ਕੀਤੀ ਸੀ, ਸਤਿਗੁਰੂ ਕਹਿੰਦੇ ਜੇ ਨਾ ਆ ਹੋਇਆ ਤੇ ਅਸੀਂ ਸਿੱਖਾਂ ਨੂੰ ਜ਼ਰੂਰ ਭੇਜਾਂਗੇ, ਇਸ ਕਰਕੇ ਮਹਾਰਾਜ ਨੇ ਸਿੱਖਾਂ ਨੂੰ ਭੇਜਿਆ। ਉਹ ਹੈਰਾਨ ਹੋ ਗਿਆ, ਕਹਿੰਦਾ, ਅਸੀਂ ਤਾਂ ਗੁਰੂ ਦੇ ਨਾਲ ਦੁਸ਼ਮਣੀ ਕੱਢੀ ਬੈਠੇ ਆ ਤੇ ਤੂੰ ਗੁਰੂ ਦੇ ਨਾਲ ਮਿੱਤਰਤਾ ਹੀ ਕੱਢੀ ਫਿਰਦਾ ਹੈ। ਜਾਂ ਤਾਂ ਗੁਰੂ ਦੇ ਨਾਲ ਦੁਸ਼ਮਣੀ ਪਾ ਲੈ ਜਾਂ ਸਾਡੇ ਨਾਲ ਦੁਸ਼ਮਣੀ ਪਾ ਲੈ, ਜਾਂ ਤਾਂ ਗੁਰੂ ਨਾਲ ਮਿੱਤਰਤਾ ਹੀ ਗੰਢ ਲੈ ਤੇ ਜਾਂ ਸਾਡੇ ਨਾਲ ਯਾਰਾਨੇ ਪਾ ਲੈ। ਜਦੋਂ ਸਾਧ ਸੰਗਤ ਆਹ ਗੱਲ ਆਖੀ ਹੈ ਨਾ, ਹੁਣ ਇਸ ਜਗ੍ਹਾ ਤੇ ਖੜਿਆ ਹੋ ਕੇ ਇੱਕ ਰਾਜੇ ਦੇ ਦਿਮਾਗ ਦੇ ਨਾਲ ਕੁਝ ਵੀ ਨਹੀਂ ਸੋਚਿਆ ਜਾ ਸਕਦਾ। ਉਹਨੇ ਇੱਕ ਪਿਤਾ ਦੇ ਦਿਮਾਗ ਦੇ ਨਾਲ ਸੋਚਿਆ ਵੀ ਜੇਕਰ ਮੈਂ ਗੁਰੂ ਵਾਲੇ ਪਾਸੇ ਖਲੋ ਗਿਆ ਤੇ ਰਾਜਾ ਭੀਮ ਚੰਦ ਆਪਣੇ ਪੁੱਤਰ ਦੀ ਜੰਜ ਇਸੇ ਤਰੀਕੇ ਨਾਲ ਲੈ ਕੇ ਵਾਪਸ ਚਲਿਆ ਜਾਏਗਾ। ਉਹਦੇ ਮਨ 'ਚ ਜਦੋਂ ਆਹ ਗੱਲ ਆਈ ਨਾ, ਨਾ ਚਾਹੁੰਦਿਆਂ ਹੋਇਆਂ ਵੀ ਮਜਬੂਰ ਹੋ ਗਿਆ। ਕਹਿਣ ਲੱਗਾ ਭੀਮ ਚੰਦ ਨੂੰ, ਜਿਵੇਂ ਤੂੰ ਕਹੇਗਾ ਮੈਂ ਉਵੇਂ ਕਰਾਂਗਾ। ਉਹ ਕਹਿੰਦਾ, ਇਸ ਵਿਆਹ ਤੋਂ ਬਾਅਦ, ਸ਼ਾਦੀ ਤੋਂ ਬਾਅਦ ਪਹਾੜਾਂ ਵਾਲੇ ਰਸਤੇ ਦੇ ਵਿੱਚ ਦੀ ਡੋਲੀ ਨੂੰ ਭੇਜਣਾ ਹੈ ਤੇ ਜਿਹੜੇ ਰਸਤੇ ਤੇ ਗੁਰੂ ਬੈਠਾ ਹੈ ਨਾ, 22 ਧਾਰ ਦੇ ਰਾਜਿਆਂ ਨੇ ਇਕੱਠਿਆਂ ਹੋ ਕੇ ਗੁਰੂ ਤੇ ਹਮਲਾ ਕਰਨਾ ਹੈ। ਤੂੰ ਸਾਡੇ ਨਾਲ ਜਾਏਗਾ? ਰਾਜਾ ਕਹਿਣ ਲੱਗਾ, ਠੀਕ ਹੈ, ਮੈਂ ਨਾਲ ਚਲਿਆ ਜਾਵਾਂਗਾ, ਆਪਣੀਆਂ ਫੌਜਾਂ ਲੈ ਕੇ ਰਣ ਤੱਤੇ ਮੈਦਾਨ ਦੇ ਵਿੱਚ ਗੁਰੂ ਦਾ ਟਾਕਰਾ ਕਰਾਂਗਾ। ਉਹ ਸਾਧ ਸੰਗਤ ਇਸ ਗੱਲੋਂ ਮੰਨ ਗਿਆ। ਰਾਜਾ ਭੀਮ ਚੰਦ ਤੇ ਰਾਜੇ ਫਤਿਹ ਚੰਦ ਦੇ ਵਿੱਚ ਜਿਹੜੀ ਗੱਲ ਹੋਈ ਹੈ, ਇਸ ਗੱਲ ਦਾ ਪਤਾ ਦੀਵਾਨ ਨੰਦ ਚੰਦ ਜੀ ਨੂੰ ਲੱਗਾ ਹੈ। ਉਹਨਾਂ ਨੇ ਆ ਕੇ ਇਸ ਧਰਤੀ ਤੇ ਮਹਾਰਾਜ ਨੂੰ ਆਖਿਆ, ਕਹਿੰਦੇ, ਸਤਿਗੁਰੂ, ਵਿਆਹ ਤੋਂ ਬਾਅਦ, ਸ਼ਾਦੀ ਤੋਂ ਬਾਅਦ ਜੰਗ ਦੇ ਮੈਦਾਨ ਦੇ ਵਿੱਚ ਟਾਕਰਾ ਹੋਣ ਦੀਆਂ ਗੱਲਾਂ ਹੋ ਰਹੀਆਂ ਨੇ, ਹਮਲਾ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਤੇ ਮਹਾਰਾਜ ਮੁਸਕਰਾ ਕੇ ਕਹਿੰਦੇ ਨੇ, ਕੋਈ ਗੱਲ ਨਹੀਂ ਭਾਈ, ਆ ਲੈਣ ਦਿਓ। ਅਸੀਂ ਤਾਂ ਕਰਤਾਰ ਦੇ ਸਹਾਰੇ ਦੇ ਉੱਤੇ ਬੈਠੇ ਹਾਂ, ਸਾਡੀਆਂ ਤਾਂ ਡੋਰਾਂ ਉਹਦੇ ਤੇ ਸੁੱਟੀਆਂ ਹੋਈਆਂ ਨੇ, ਸਾਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਕਿਉਂ ਲੋੜ ਹੈ? ਤੇ ਮਹਾਰਾਜ ਨੇ ਇੰਨਾ ਬਚਨ ਕੀਤਾ ਹੈ। ਦੂਜੇ ਪਾਸੇ 22 ਧਾਰ ਦੇ ਰਾਜੇ, ਵਿਆਹ ਸੰਪੂਰਨ ਹੋਇਆ, ਸ਼ਾਦੀ ਸੰਪੂਰਨ ਹੋਈ ਹੈ ਤੇ ਪਹਾੜਾਂ ਵਾਲੇ ਰਸਤੇ ਦੇ ਵਿੱਚ ਦੀ ਆਪਣੇ ਪੁੱਤਰ ਨੂੰ ਭੇਜਿਆ ਤੇ 22 ਧਾਰ ਦੇ ਰਾਜੇ ਇਕੱਠਿਆਂ ਹੋ ਕੇ ਮਾਰੋ ਮਾਰ ਕਰਦੇ ਕਲਗੀਧਰ ਮਹਾਰਾਜ ਨੂੰ ਫੜਨ ਵਾਸਤੇ, ਸਤਿਗੁਰਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਜਿਵੇਂ ਇਸ ਧਰਤੀ ਤੋਂ ਚੜ੍ਹੇ ਨੇ, ਉਸ ਸਮੇਂ ਦੇ ਮਾਹੌਲ ਨੂੰ ਜੋੜੀ ਕਵਿਤਾ ਵਿੱਚ ਇਉਂ ਕਹਿੰਦੀ ਆ।
ਰਾਜੇ 22 ਧਾਰ ਦੇ ਹੋ ਇਕੱਠੇ ਸਾਰੇ, ਕਹਿੰਦੇ ਸਾਡੀ ਅਣਖ ਨੂੰ ਗੋਬਿੰਦ ਲਲਕਾਰੇ, ਗੋਬਿੰਦ ਲਲਕਾਰੇ।
ਓ ਚੱਲੇ ਸਭ ਪਹਾੜੀਏ ਅੱਜ ਕਸਮਾਂ ਖਾ ਕੇ, ਕਹਿੰਦੇ ਦਸਵੇਂ ਗੁਰਾਂ ਨੂੰ ਅੱਜ ਫੜ ਲੋ ਜਾ ਕੇ, ਫੜ ਲੋ ਜਾ ਕੇ।
22 ਧਾਰ ਦੇ ਹੋ ਇਕੱਠੇ ਸਾਰੇ, ਕਹਿੰਦੇ ਸਾਡੀ ਅਣਖ ਨੂੰ ਗੋਬਿੰਦ ਲਲਕਾਰੇ, ਗੋਬਿੰਦ ਲਲਕਾਰੇ।
ਚੱਲੇ ਸਭ ਪਹਾੜੀਏ ਅੱਜ ਕਸਮਾਂ ਖਾ ਕੇ, ਓ ਕਹਿੰਦੇ ਦਸਵੇਂ ਗੁਰਾਂ ਨੂੰ ਅੱਜ ਫੜ ਲੋ ਜਾ ਕੇ, ਫੜ ਲੋ ਜਾ ਕੇ।
ਹਾਥੀ ਘੋੜੇ ਚੱਲ ਪਏ ਸੀ ਧੂੜ ਉਡਾਉਂਦੇ, ਬੋਤੇ ਮਸਤੀ ਵਿੱਚ ਨੇ ਜਿਉਂ ਖੌਰੂ ਪਾਉਂਦੇ, ਜਿਉਂ ਖੌਰੂ ਪਾਉਂਦੇ।
ਓ ਕੁੱਕੜ ਇੰਜ ਪਹਾੜੀਏ ਮਸਤੀ ਵਿੱਚ ਆ ਗਏ, ਕਹਿੰਦੇ ਦਸਵੇਂ ਗੁਰਾਂ ਨੂੰ ਅੱਜ ਫੜ ਲੋ ਜਾ ਕੇ, ਫੜ ਲੋ ਜਾ ਕੇ।
ਹਰੀ ਚੰਦ ਤੇ ਫਤਿਹ ਸ਼ਾਹ ਤਲਵਾਰਾਂ ਫੜ ਕੇ ਇਸ ਤਰ੍ਹਾਂ ਨੇ ਗੱਜਦੇ ਜਿਉਂ ਬੱਦਲ ਗੜਕੇ, ਜਿਉਂ ਬੱਦਲ ਗੜਕੇ।
ਹਰੀ ਚੰਦ ਤੇ ਕੇਸਰੀ ਜੇ ਪੈ ਗਏ ਧਾਕੇ, ਓ ਕਹਿੰਦੇ ਦਸਵੇਂ ਗੁਰਾਂ ਨੂੰ ਅੱਜ ਫੜ ਲੋ ਜਾ ਕੇ, ਫੜ ਲੋ ਜਾ ਕੇ।
ਵੱਧ ਵੱਧ ਪੈਂਦੇ ਕੋਮਲਾ ਜੰਗੀ ਚਰਵਾੜੇ, ਗੁੱਸੇ ਦੇ ਵਿੱਚ ਰਹੀ ਨਾ ਅੱਜ ਅਕਲ ਟਿਕਾਣੇ, ਅਕਲ ਟਿਕਾਣੇ।
ਆਖਣ ਮੁੜਨਾ ਗੁਰਾਂ ਦੀ ਅੱਜ ਅਣਖ ਮੁਕਾ ਕੇ, ਓ ਕਹਿੰਦੇ ਦਸਵੇਂ ਗੁਰਾਂ ਨੂੰ ਅੱਜ ਫੜ ਲੋ ਜਾ ਕੇ, ਫੜ ਲੋ ਜਾ ਕੇ।
ਬਾਈ ਧਾਰ ਦੇ ਰਾਜੇ ਇਕੱਠੇ ਹੋ ਕੇ ਸਤਿਗੁਰਾਂ ਦੇ ਉੱਤੇ ਹਮਲਾ ਕਰਨ ਵਾਸਤੇ ਮਾਰੋ ਮਾਰ ਕਰਦੇ ਇਸ ਧਰਤੀ ਤੋਂ ਤੁਰੇ। ਸਤਿਗੁਰਾਂ ਨੂੰ ਖਬਰ ਪਹੁੰਚੀ ਕਿ ਨੇ ਮਹਾਰਾਜ ਵੈਰੀ ਚੜ੍ਹ ਕੇ ਆ ਰਹੇ ਆ। ਤੇ ਸਤਿਗੁਰੂ ਦਾਤਾਰ ਪਿਤਾ ਦੇ ਕੋਲੇ ਨਾ ਜਿਹੜੀਆਂ ਫੌਜਾਂ ਸੀ, ਜਿੱਥੋਂ ਮੈਂ ਸਾਧ ਸੰਗਤ ਗੱਲ ਆਰੰਭ ਕੀਤੀ ਹੈ, ਜਿਹੜੀਆਂ ਫੌਜਾਂ ਮਹਾਰਾਜ ਦੇ ਕੋਲੇ ਸੀ ਨਾ, ਉਹਨਾਂ ਦੇ ਵਿੱਚ 500 ਪਠਾਨ ਜਿਹੜੇ ਮਹਾਰਾਜ ਜਿਨ੍ਹਾਂ ਨੂੰ ਤਨਖਾਹ ਦਿਆ ਕਰਦੇ ਸੀ, ਉਹ 500 ਪਠਾਨ ਪਤਾ ਕੌਣ ਸੀ? ਸੈਯਦ ਪੀਰ ਬੁੱਧੂ ਸ਼ਾਹ ਸਤਿਗੁਰੂ ਦੇ ਚਰਨਾਂ ਦਾ ਮੁਰੀਦ ਹੋਇਆ। ਸੈਯਦ ਸ਼ਬਦ ਮੈਂ ਸੌਖੇ ਸ਼ਬਦਾਂ 'ਚ ਸੰਖੇਪ ਦੇ ਵਿੱਚ ਕਹਿਣ ਲੱਗਾ। ਸੈਯਦ ਸ਼ਬਦ ਜਿਹੜਾ ਹੈ ਨਾ, ਮੁਸਲਮਾਨ ਧਰਮ ਦੇ ਵਿੱਚ ਉਸ ਇਨਸਾਨ ਦੇ ਨਾਮ ਦੇ ਨਾਲ ਲੱਗਦਾ ਹੈ, ਜਿਹੜਾ ਇਨਸਾਨ ਮੁਸਲਮਾਨ ਧਰਮ ਦੇ ਵਿੱਚ ਉਹਨਾਂ ਦੇ ਪੈਗੰਬਰ ਦੇ ਕੁੱਲ ਦੇ ਵਿੱਚੋਂ ਮੰਨਿਆ ਜਾਂਦਾ ਹੋਵੇ। ਹਜ਼ਰਤ ਮੁਹੰਮਦ ਸਾਹਿਬ ਉਹਨਾਂ ਦੇ ਧਰਮ ਦੇ ਪੈਗੰਬਰ ਨੇ। ਉਹਨਾਂ ਦੀ ਕੁੱਲ ਦੇ ਵਿੱਚੋਂ ਜਿਹੜੇ ਬੰਦੇ ਨੂੰ ਮੰਨਿਆ ਜਾਂਦਾ ਹੋਵੇ ਨਾ ਵੀ ਇਹ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ, ਉਹਦੇ ਨਾਮ ਨਾਲ ਸੈਯਦ ਸ਼ਬਦ ਜੁੜਦਾ ਹੈ। ਤੇ ਲੋਕੀ ਉਹਦਾ ਪੀਰ ਕਹਿ ਕੇ ਸਤਿਕਾਰ ਕਰਦੇ ਨੇ, ਪੀਰ ਜੀ ਕਹਿ ਕੇ ਉਹਦੇ ਚਰਨਾਂ 'ਚ ਮੱਥਾ ਟੇਕਦੇ ਨੇ। ਸੈਯਦ ਪੀਰ ਬੁੱਧੂ ਸ਼ਾਹ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਵਾਲੇ ਕਈ ਹਜ਼ਾਰਾਂ ਮੁਰੀਦ ਸੀ ਉਹਦੇ। ਪਰ ਸੈਯਦ ਪੀਰ ਬੁੱਧੂ ਸ਼ਾਹ ਜੇ ਕਿਤੇ ਝੁਕਿਆ ਹੈ ਨਾ, ਉਹ ਕੇਵਲ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਵਿੱਚ ਝੁਕਿਆ ਹੈ। ਜੇ ਉਹਨੇ ਕਿਤੋਂ ਰੱਬ ਵੇਖਿਆ ਨਾ, ਜੇ ਉਹਨੇ ਕਿਤੋਂ ਅੱਲਾ ਵੇਖਿਆ, ਉਹਨੇ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚੋਂ ਵੇਖਿਆ। ਉਹ ਸੈਯਦ ਪੀਰ ਬੁੱਧੂ ਸ਼ਾਹ ਦੀ ਐਡੀ ਹੈਸੀਅਤ ਸੀ ਬਈ ਜੇਕਰ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਵੀ ਚਲੇ ਜਾਂਦੇ ਨਾ, ਤੇ ਔਰੰਗਜ਼ੇਬ ਨੂੰ ਵੀ ਆਪਣੇ ਤਖਤ ਤੋਂ ਉੱਠ ਕੇ ਇਸਤਕਬਾਲ ਕਰਨੀ ਪੈਂਦੀ ਸੀ, ਸਵਾਗਤ ਕਰਨਾ ਪੈਂਦਾ ਸੀ। ਇੰਨਾ ਮੁਰਾਕਬਾ ਸੀ ਉਹਨਾਂ ਦੇ ਧਰਮ ਦੇ ਵਿੱਚ।
ਸੈਯਦ ਪੀਰ ਬੁੱਧੂ ਸ਼ਾਹ ਦਾ ਸਤਿਗੁਰਾਂ ਦੇ ਨਾਲ ਪ੍ਰੇਮ ਸੀ ਔਰ ਜਦੋਂ ਇੱਕ ਵਾਰੀ ਮਹਾਰਾਜ ਦੇ ਚਰਨਾਂ 'ਚ ਆਇਆ ਨਾ, 500 ਪਠਾਨ ਲੈ ਕੇ ਆਇਆ, ਕਹਿੰਦਾ ਮਹਾਰਾਜ, ਔਰੰਗਜ਼ੇਬ ਨੇ ਜਿਹੜਾ ਆਹ ਪਠਾਨ ਹੈ ਨਾ, ਆਪਣੀ ਫੌਜ ਦੇ ਵਿੱਚੋਂ ਕੱਢ ਦਿੱਤੇ ਨੇ। ਸਤਿਗੁਰੂ ਜੀ, ਇਹਨਾਂ 500 ਪਠਾਣਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਓ। ਤੇ ਮਹਾਰਾਜ ਨੇ ਉਹਨਾਂ ਨੂੰ ਤਨਖਾਹ ਬਕਾਇਦਾ, ਉਹਨਾਂ ਦੀ ਸਾਧ ਸੰਗਤ ਕਰਕੇ ਤੇ ਉਹਨਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ। ਜਦੋਂ ਜੰਗ ਦਾ ਵੇਲਾ ਆਇਆ, ਇਸ ਜੰਗ ਦੇ ਵੇਲੇ ਉਹਨਾਂ ਨੂੰ ਪਤਾ ਲੱਗਾ ਵੀ ਦੁਸ਼ਮਣਾਂ ਦੀ ਫੌਜ ਦੀ ਗਿਣਤੀ ਬੜੀ ਜ਼ਿਆਦਾ ਹੈ। 500 ਪਠਾਣਾਂ ਦੇ ਵਿੱਚੋਂ 400 ਪਠਾਣ ਜਿਹੜੇ ਨੇ ਰਾਤੋਂ ਰਾਤ ਦੌੜ ਗਏ, ਜਾ ਕੇ ਦੁਸ਼ਮਣ ਦੀ ਫੌਜ ਦੇ ਵਿੱਚ ਮਿਲ ਗਏ। 100 ਪਠਾਣ ਰਹਿ ਗਏ। ਉਹ ਮਹਾਰਾਜ ਦੇ ਚਰਨਾਂ 'ਚ, ਕਾਲੇ ਖਾਂ ਉਹਨਾਂ ਦੀ ਅਗਵਾਈ ਕਰ ਰਿਹਾ। ਸਤਿਗੁਰੂ ਦੇ ਚਰਨਾਂ ਦੇ ਵਿੱਚ ਨਾ ਸਾਧ ਸੰਗਤ 400 ਉਦਾਸੀ ਸਾਧੂ ਰਹਿੰਦੇ ਹੁੰਦੇ ਸੀ। ਉਦਾਸੀ ਸਾਧੂ ਸਮਝਦੇ ਹੋ? ਜਿਹੜੇ ਸਾਧ ਸੰਗਤ ਨਾਮ ਜਪਣ ਵਾਲੇ ਨੇ, ਜਿਨ੍ਹਾਂ ਨੇ ਸਾਧ ਸੰਗਤ ਆਪਣੇ ਮਨ ਦੇ ਵਿੱਚ ਸਿਰਫ ਸਤਿਗੁਰੂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਸੰਗਤ ਦਾ ਨਿੱਘ ਮਾਣਨਾ, ਗੁਰੂ ਗੁਰੂ ਜਪਣਾ।
ਉਹ ਉਦਾਸੀ ਸਾਧੂ 400 ਦੀ ਗਿਣਤੀ ਦੇ ਵਿੱਚ ਮਹਾਰਾਜ ਦੇ ਕੋਲ ਰਹਿੰਦੇ ਨੇ ਤੇ ਜਦੋਂ ਜੰਗ ਦੇ ਮੈਦਾਨ ਦੀ ਖਬਰ ਸੁਣੀ ਹੈ,
400 ਦੇ ਵਿੱਚੋਂ 399 ਰਾਤੋਂ ਰਾਤ ਦੌੜ ਗਏ। ਇੱਕ ਰਹਿ ਗਿਆ, ਉਹਦਾ ਨਾਂ ਸੀ ਕਿਰਪਾਲ ਦਾਸ। ਮਹਾਰਾਜ ਦੇ ਚਰਨਾਂ 'ਚ ਬੈਠੇ। ਸਤਿਗੁਰੂ ਉਹਨੂੰ ਕਹਿੰਦੇ ਨੇ, ਤੂੰ ਨਹੀਂ ਜਾਣਾ। ਕਹਿੰਦੇ, ਮਹਾਰਾਜ, ਜਿੰਨਾ ਚਿਰ ਤੁਹਾਡੇ ਚਰਨਾਂ ਦੇ ਵਿੱਚ ਰਿਹਾ, ਤੁਹਾਡੇ ਚਰਨਾਂ 'ਚ ਰਹਿ ਕੇ ਸਤਿਗੁਰੂ ਜੀ ਤੁਹਾਡਾ ਲੂਣ ਖਾਧਾ ਹੈ। ਮਹਾਰਾਜ, ਹੁਣ ਨਮਕ ਹਰਾਮੀ ਨਹੀਂ ਕਰਨਾ ਚਾਹੁੰਦਾ। ਦਾਤਾਰ ਪਿਤਾ, ਤੁਹਾਡੇ ਚਰਨਾਂ ਦੇ ਵਿੱਚ ਆ,
ਜਿਹੜਾ ਵੀ ਸਿਰ ਮੇਰੇ ਗੁਰੂ ਦੇ ਵੱਲੋਂ ਆਏਗਾ, ਉਹ
ਸਿਰ ਭੰਨ ਕੇ ਰੱਖ ਦਿਆਂਗਾ। ਸਤਿਗੁਰਾਂ ਦੇ ਲੰਗਰਾਂ ਦੇ ਵਿੱਚ ਸੇਵਾ ਕਰਨ ਵਾਲਾ ਲਾਲ ਚੰਦ ਹਲਵਾਈ ਹੁੰਦਾ ਸੀ।
ਉਹ ਮਹਾਰਾਜ ਦੇ ਕੋਲ ਆਇਆ, ਕਹਿੰਦਾ, ਸਤਿਗੁਰੂ, ਮੈਂ ਸੁਣਿਆ ਜੰਗ ਦੇ ਮੈਦਾਨ ਵਿੱਚ ਜਾਣ ਦਾ ਵੇਲਾ ਆ ਗਿਆ।
ਮਹਾਰਾਜ ਕਹਿੰਦੇ, ਬਿਲਕੁਲ। ਕਹਿੰਦੇ, ਮਹਾਰਾਜ, ਜਿਹੜੀ ਮੈਲੀ ਅੱਖ ਮੇਰੇ ਸਤਿਗੁਰੂ ਦੇ ਵੱਲ ਨੂੰ ਵੇਖੇਗੀ ਨਾ ਸਤਿਗੁਰੂ ਜੀ, ਉਹ ਅੱਖ ਭੰਨ ਕੇ ਰੱਖ ਦਿਆਂਗਾ। ਇਹ ਗੁਰੂ ਦੇ ਉਹ ਯੋਧੇ ਨੇ ਜਿਹੜੇ ਸਾਧ ਸੰਗਤ ਕਿਸੇ ਤਨਖਾਹ ਵਜੋਂ ਹੁਣ ਕੰਮ ਨਹੀਂ ਕਰਦੇ। ਇਹ ਗੁਰੂ ਦੇ ਪ੍ਰੇਮ ਦੀ ਖਾਤਰ ਲੜਨ ਵਾਸਤੇ ਗੁਰੂ ਦੇ ਚਰਨਾਂ 'ਚ ਬੈਠੇ ਨੇ। ਜਿਹੜਾ 500 ਪਠਾਨ ਛੱਡ ਕੇ ਗਿਆ ਨਾ, ਉਹਦੀ ਖਬਰ ਪੀਰ ਬੁੱਧੂ ਸ਼ਾਹ ਦੇ ਕੋਲੇ ਪਹੁੰਚੀ ਹੈ ਵੀ ਮੇਰੇ ਭੇਜੇ ਪਠਾਨ ਤਾਂ ਕਾਇਰ ਹੋ ਕੇ ਦੁਸ਼ਮਣਾਂ ਦੀ ਫੌਜ 'ਚ ਜਾ ਕੇ ਰਲ ਗਏ। ਉਹ ਆਪਣੇ ਨਾਲ, ਉਹਦੇ ਦਿਲ ਤੇ ਐਸੀ ਸੱਟ ਵੱਜੀ, ਆਪਣੇ ਨਾਲ ਚਾਰ ਪੁੱਤਰ, ਦੋ ਭਰਾ ਤੇ 700 ਮੁਰੀਦ ਲੈ ਕੇ ਮਹਾਰਾਜ ਦੇ ਚਰਨਾਂ 'ਚ ਆ ਗਿਆ। ਕਹਿੰਦਾ, ਮਹਾਰਾਜ, ਤੁਹਾਡੇ ਚਰਨਾਂ ਦੇ ਵਿੱਚ ਆਖਰੀ ਸਾਹ ਤੱਕ ਲੜਦੇ ਰਵਾਂਗੇ। ਜੰਗ ਦੇ ਮੈਦਾਨ ਦਾ ਵੇਲਾ ਹੋਇਆ। ਸਤਿਗੁਰਾਂ ਨੇ ਜੰਗ ਦੇ ਮੈਦਾਨ ਦੀ ਚੋਣ ਆਪ ਕੀਤੀ ਹੈ ਕਿ ਚੰਗੇ ਜਰਨੈਲ ਦੀ ਖਾਸੀਅਤ ਹੁੰਦੀ ਹੈ ਵੀ ਜੰਗ ਦੇ ਮੈਦਾਨ ਦੀ ਚੋਣ ਆਪ ਕਰਨੀ ਹੈ। ਜਿੰਨੇ ਵਾਰ ਮਹਾਰਾਜ ਨੇ ਚੋਣ ਕੀਤੀ ਨਾ, ਵੈਰੀ ਅਨੰਦਪੁਰ ਸਾਹਿਬ ਚੜ੍ਹ ਕੇ ਆ ਗਿਆ, ਉਹ ਗੱਲ ਵੱਖਰੀ ਹੈ, ਪਰ ਜਦੋਂ ਮਹਾਰਾਜ ਨੇ ਚੋਣ ਕੀਤੀ ਹੈ, ਜੰਗ ਦੇ ਮੈਦਾਨ ਦੀ ਚੋਣ ਆਪ ਕੀਤੀ ਹੈ, ਇਸ ਵੇਲੇ ਸਤਿਗੁਰਾਂ ਨੇ ਚੋਣ ਕੀਤੀ ਭੰਗਾਣੀ ਦੇ ਅਸਥਾਨ ਦੀ। ਭੰਗਾਣੀ ਦੀ ਧਰਤੀ ਦੇ ਉੱਤੇ ਸਤਿਗੁਰੂ ਫੌਜਾਂ ਦੇ ਨਾਲ ਪਹੁੰਚੇ ਨੇ। 22 ਧਾਰ ਦੇ ਰਾਜੇ ਉਸ ਮੈਦਾਨ ਦੇ ਵਿੱਚ ਪਹੁੰਚੇ ਨੇ। ਦੋਵੇਂ ਫੌਜਾਂ ਆਹਮੋ ਸਾਹਮਣੇ ਹੋਈਆਂ। ਸੂਰਜ ਨੇ ਆਪਣੀਆਂ ਤੱਤੀਆਂ ਕਿਰਨਾਂ ਦੇ ਬਾਣ ਧਰਤੀ ਦੇ ਉੱਤੇ ਮਾਰੇ, ਧਰਤੀ ਤਪਾ ਕੇ ਕੀਤੀ ਲਾਲ। ਇੱਕ ਪਾਸੇ ਉਹਨਾਂ ਜ਼ਾਲਮਾਂ ਦੇ ਨਾਅਰੇ ਤੇ ਦੂਜੇ ਪਾਸੇ ਗਜਦੇ ਹੋਏ ਜੈਕਾਰੇ, ਇੱਕ ਪਾਸੇ ਉਹਨਾਂ ਜ਼ਾਲਮਾਂ ਦੇ ਝੰਡੇ ਤੇ ਦੂਜੇ ਪਾਸੇ ਝੂਲਦੇ ਕੇਸਰੀ ਨਿਸ਼ਾਨ, ਇੱਕ ਪਾਸੇ 33 ਕਰੋੜ ਦੇਵੀ ਦੇਵਤਿਆਂ ਦੀ ਤੁੰਬਤ ਤੇ ਦੂਜੇ ਪਾਸੇ ਗੁਰੂ ਦਾ ਖਾਲਸਾ ਸੀ, ਪੁੱਤਰ ਹਾਂ ਗੁਰੂ ਦਸ਼ਮੇਸ਼ ਜੀ ਦੇ, ਸਦਾ ਸੱਚ ਦੇ ਪੱਖ ਤੇ।
ਕਰਨ
ਦੇਸ਼, ਕੌਮ ਤੇ ਧਰਮ ਦੀ ਸ਼ਮ੍ਹਾ ਉੱਤੇ ਅਸੀਂ ਵਾਂਗ ਪਤੰਗੇ ਆਂ। ਅਸੀਂ ਡਰਦੇ ਨਹੀਂ ਕਦੇ ਵੀ ਮੌਤ ਕੋਲੋਂ, ਹੱਸ ਹੱਸ ਕੇ ਫਾਂਸੀ ਤੇ ਸੀਸ ਰੱਖ ਕੇ ਆਪਣਾ ਤਲੀ ਉੱਤੇ ਗੜ੍ਹੀ ਯਾਰ ਦੀ ਫੇਰ ਹਾਂ ਧਾਰ ਖੰਡੇ ਦੀ ਸਾਨੂੰ ਜਨਮ ਦਿੱਤਾ, ਵਧੇ ਫੁੱਲੇ ਹਾਂ ਅਸੀਂ ਕਿਰਪਾਨ ਦੇ ਨਾਲ।
ਵੜਨ ਵਾਲੇ।
ਜੇਕਰ ਜੀਆਂਗੇ, ਜੀਆਂਗੇ ਅਣਖ ਦੇ ਨਾਲ, ਮਰਨਾ ਪਿਆ ਤੇ ਮਰਾਂਗੇ ਸ਼ਾਨ ਦੇ ਨਾਲ। ਰਣਤ ਦੇ ਮੈਦਾਨ ਦੇ ਵਿੱਚ ਉਹ ਗੁਰੂ ਦੇ ਸੂਰਮੇ ਵੇਂਹਦਿਆਂ ਵੇਂਹਦਿਆਂ ਸਾਧ ਸੰਗਤ, ਰਣਤ ਦਾ ਮੈਦਾਨ ਭਖਿਆ, ਸੂਰਮੇ ਆਪਸ ਦੇ ਵਿੱਚ ਜੁਟੇ ਨੇ। ਉੱਥੇ ਸਾਧ ਸੰਗਤ ਕਮਾਨਾਂ ਦੇ ਵਿੱਚੋਂ ਜਦੋਂ ਤੀਰ ਨਿਕਲੇ ਨਾ, ਕਈਆਂ ਦੇ ਮੱਥਿਆਂ ਨੂੰ ਡੰਗਦੇ ਹੋਏ ਅੱਗੇ ਵਧਦੇ ਨੇ। ਆਖਰਕਾਰ ਲੜਦਿਆਂ ਲੜਦਿਆਂ ਜਿਹੜਾ ਉਦਾਸੀ ਸਾਧੂ ਸੀ ਨਾ, ਜਿਹਦੀ ਮੈਂ ਪਹਿਲਾਂ ਗੱਲ ਕਰਕੇ ਹਟਿਆ, ਉਹ ਉਦਾਸੀ ਸਾਧੂ ਜਿਹਨੂੰ ਸਤਿਗੁਰੂ ਮਹਾਰਾਜ ਨੇ ਥਾਪੜਾ ਦਿੱਤਾ ਹੈ, ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚੋਂ ਥਾਪੜਾ ਲੈ ਕੇ ਆਇਆ ਹੈ ਜੰਗ ਦੇ ਮੈਦਾਨ ਦੇ ਵਿੱਚ, ਉਹ ਕਿਰਪਾਲ ਦਾਸ ਲੜਦਿਆਂ ਲੜਦਿਆਂ ਉਹ ਹਯਾਤ ਖਾਨ ਦੇ ਅੱਗੇ ਆ ਗਿਆ। ਹੁਣ ਹਯਾਤ ਖਾਨ ਤੇ ਕਿਰਪਾਲ ਦਾਸ ਆਪਸ ਦੇ ਵਿੱਚ ਇੱਕ ਦੂਜੇ ਨੂੰ ਜਾਣਦੇ ਨੇ, ਕਿਉਂਕਿ ਹਯਾਤ ਖਾਨ ਉਹ ਹੈ ਜਿਹੜਾ 500 ਪਠਾਣਾਂ ਚੋਂ 400 ਪਠਾਣ ਮਹਾਰਾਜ ਨੂੰ ਛੱਡ ਕੇ ਭੱਜਿਆ ਨਾ, ਉਹਨਾਂ ਦੇ ਵਿੱਚ 100 ਪਠਾਣਾਂ ਦੀ ਅਗਵਾਈ ਕਰਨ ਵਾਲਾ ਹਯਾਤ ਖਾਨ ਸੀ, ਜਿਹੜਾ ਮਹਾਰਾਜ ਦੇ ਚਰਨਾਂ 'ਚ ਰਹਿੰਦਾ ਸੀ। ਤੇ ਦੂਜੇ ਪਾਸੇ ਕਿਰਪਾਲ ਦਾਸ ਹੈ, ਉਹਨੇ ਵੀ ਗੁਰੂ ਦਾ ਲੂਣ ਖਾਧਾ ਤੇ ਦੂਜੇ ਨੇ ਵੀ ਗੁਰੂ ਦਾ ਲੂਣ ਖਾਧਾ। ਇੱਕ ਨੇ ਵਫਾਦਾਰੀ ਦਿਖਾਈ ਹੈ ਤੇ ਦੂਜੇ ਨੇ ਨਮਕ ਹਰਾਮੀ ਕੀਤੀ ਹੈ। ਦੋਵੇਂ ਆਹਮੋ ਸਾਹਮਣੇ ਆਏ ਤੇ ਜਿਹੜਾ ਸਾਧ ਸੰਗਤ ਹਯਾਤ ਖਾਨ ਹੈ ਨਾ, ਉਹ ਉਦਾਸੀ ਸਾਧੂ ਨੂੰ ਪਤਾ ਕੀ ਗੱਲ ਕਹਿੰਦਾ? ਉਹ ਕਹਿੰਦਾ, ਤੁਹਾਡਾ ਕੰਮ ਰੱਬ ਰੱਬ ਕਰਨਾ, ਗੁਰੂ ਗੁਰੂ ਜਪਣਾ, ਤੁਸੀਂ ਜੰਗ ਦੇ ਵਿੱਚ ਨਹੀਂ ਸੋਭਦੇ। ਤੁਹਾਡਾ ਕੰਮ ਰੱਬ ਰੱਬ ਕਰਨਾ ਹੈ। ਤੂੰ ਜੰਗ ਦੇ ਮੈਦਾਨ ਵਿੱਚ ਲੜਨ ਵਾਸਤੇ ਆ ਗਿਆ, ਤੂੰ ਜੰਗ ਦੇ ਮੈਦਾਨ 'ਚ ਲੜ ਲਏਗਾ? ਉਹਨੇ ਆਖਿਆ, ਸਾਡੇ ਗੁਰੂ ਦਾ ਜਦੋਂ ਥਾਪੜਾ ਹੋ ਜਾਵੇ ਨਾ, ਜਦੋਂ ਕਲਗੀਧਰ ਪਾਤਸ਼ਾਹ ਕਿਸੇ ਨੂੰ ਥਾਪੜਾ ਦੇ ਦੇਣ, ਸਾਨੂੰ ਨਹੀਂ ਪਤਾ ਜੰਗ ਦਾ ਨਤੀਜਾ ਕੀ ਨਿਕਲਣਾ ਹੈ, ਪਰ ਜਦੋਂ ਗੁਰੂ ਦਾ ਥਾਪੜਾ ਕੰਡ ਦੇ ਉੱਤੇ ਆ ਜਾਵੇ, ਸਾਡੇ ਸਾਹਮਣੇ ਕੋਈ ਨਹੀਂ ਖਲੋ ਸਕਦਾ। ਅਸੀਂ ਇਸ ਗੱਲ ਨੂੰ ਜਾਣਦੇ ਹਾਂ, ਸਾਡੇ ਸਾਹਮਣੇ ਖੜਨ ਵਾਲਾ ਕੋਈ ਨਹੀਂ। ਪਿਆਰਿਓ, ਸਤਿਗੁਰੂ ਮਹਾਰਾਜ ਨੂੰ ਫੜਨ ਵਾਲੇ ਬੜੇ ਆਏ, ਗ੍ਰਿਫਤਾਰ ਕਰਨ ਵਾਲੇ ਬੜੇ ਆਏ, ਪਰ ਮਹਾਰਾਜ ਦੇ ਸਾਹਮਣੇ ਖੜਨ ਵਾਲੇ ਬਹੁਤ ਆਏ ਹੋਣਗੇ, ਅੜਨ ਵਾਲਾ ਇੱਕ ਵੀ ਨਹੀਂ ਆਇਆ। ਖੜਨ ਵਾਲੇ ਬੜੇ ਆਏ। ਇੱਕ ਗੱਲ ਆਈ ਹੈ, ਉਹ ਕਹਿੰਦਾ ਜਾਵਾਂ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨਾ ਇੱਕ ਵਾਰੀ ਮੀਆਂ ਮਿੱਠੇ ਨੂੰ ਸਮਝਾਉਣ ਵਾਸਤੇ ਗਏ ਤੇ ਮੀਆਂ ਮਿੱਠਾ ਐਡਾ ਹੰਕਾਰਿਆ ਹੋਇਆ ਬੰਦਾ ਸੀ, ਉਹ ਕਿਸੇ ਬੰਦੇ ਨੂੰ ਵੀ ਬੰਦਾ ਨਹੀਂ ਸੀ ਸਮਝਦਾ ਸਾਧ ਸੰਗਤ। ਉਹ ਮੀਆਂ ਮਿੱਠਾ ਨਾ, ਉਹਦੇ ਵਿੱਚ ਇੱਕ ਤਾਕਤ ਸੀ ਵੀ ਉਹ ਇਸ ਜਗ੍ਹਾ ਤੇ ਬੈਠਾ, ਕਿਸੇ ਹੋਰ ਪਿੰਡ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਕੋਈ ਬੰਦਾ ਬੈਠਾ ਹੋਵੇ ਨਾ, ਉਹਦੇ ਨਾਲ ਗੱਲ ਕਰ ਸਕਦਾ ਸੀ। ਤੇ ਉਹ ਮੀਆਂ ਮਿੱਠਾ ਸਾਧ ਸੰਗਤ ਬੈਠਾ ਹੈ, ਉਹਨੂੰ ਜਦੋਂ ਪਤਾ ਲੱਗਣਾ ਗੁਰੂ ਨਾਨਕ ਮੇਰੇ ਵੱਲ ਨੂੰ ਆ ਰਿਹਾ, ਤੇ ਉਹਨੇ ਆਪਣੇ ਚੇਲਿਆਂ ਨੂੰ ਆਖਿਆ, ਕਹਿਣ ਲੱਗੇ ਵੀ ਗੁਰੂ ਨਾਨਕ ਅੱਜ ਮੇਰੇ ਵੱਲ ਆ ਰਿਹਾ, ਦੇਖਿਓ ਅੱਜ ਮੈਂ ਉਹਨੂੰ ਦੁੱਧ ਤੋਂ ਮਲਾਈ ਵਾਂਗੂ ਲਾਹ ਕੇ ਪਾਸੇ ਰੱਖ ਦੇਣਾ। ਤੇ ਦੂਜੇ ਪਾਸੇ ਸਤਿਗੁਰਾਂ ਨੂੰ ਜਦੋਂ ਪਤਾ ਲੱਗਾ, ਜਦੋਂ ਮਹਾਰਾਜ ਦੇ ਕੋਲੇ ਇਹ ਗੱਲ ਪਹੁੰਚੀ ਹੈ ਨਾ, ਤੇ ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਕਹਿੰਦੇ, ਮਰਦਾਨਿਆ, ਜਿਹਦੇ ਕੋਲੇ ਚੱਲੇ ਆਂ, ਹੰਕਾਰ ਦੇ ਨਾਲ ਭਰਿਆ ਹੋਇਆ ਹੈ, ਤੇ ਜੇ ਵੇਖੀਂ ਅੱਜ ਕਰਤਾਰ ਨੇ ਭਲੀ ਕੀਤੀ ਨਾ, ਨਿੰਬੂ ਵਾਂਗੂ ਨਿਚੋੜ ਕੇ ਰੱਖ ਦੇਣਾ।
ਹੁਣ ਜਦੋਂ ਆਹ ਗੱਲ ਉਹਨੇ ਸੁਣੀ ਹੈ ਤੇ ਆਪਣੇ ਪਲੰਘ ਤੋਂ ਥੱਲੇ ਡਿੱਗ ਪਿਆ। ਉਹਦੇ ਚੇਲਿਆਂ ਨੇ ਪੁੱਛਿਆ, ਕਹਿੰਦੇ ਗੱਲ ਕੀ ਹੋ ਗਈ? ਕਹਿੰਦੇ ਜਵਾਬ ਮਿਲ ਗਿਆ। ਤੇ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਝੁਕ ਗਿਆ ਸੀ। ਪਤਾ ਕਿਹੜੀ ਗੱਲ ਕਰਕੇ? ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਜੇਕਰ ਦੁੱਧ ਤੋਂ ਮਲਾਈ ਲਾਹ ਦਿੱਤੀ ਜਾਵੇ, ਦੁੱਧ ਫਿਰ ਵੀ ਵਰਤੋਂ 'ਚ ਆ ਜਾਂਦਾ ਹੈ। ਇੱਕ ਨਿੰਬੂ ਇੱਕ ਵਾਰੀ ਨਿਚੋੜ ਦਿੱਤਾ ਤਾਂ ਰੂੜੀ ਦੇ ਢੇਰ ਤੋਂ ਬਿਨਾਂ ਟਿਕਾਣਾ ਕਿਤੇ ਨਹੀਂ ਹੁੰਦਾ। ਉਹ ਰੂੜੀ ਦੇ ਢੇਰ ਤੇ ਹੀ ਜਾਂਦਾ ਜਿਹੜਾ ਨਿੰਬੂ ਇੱਕ ਵਾਰੀ ਨੁੱਚੜ ਗਿਆ। ਸਾਧ ਸੰਗਤ, ਉਹ ਮਹਾਰਾਜ ਦੇ ਚਰਨਾਂ ਦੇ ਉੱਤੇ ਝੁਕਿਆ। ਕਹਿਣ ਤੋਂ ਮੁਰਾਦ, ਮਹਾਰਾਜ ਦੇ ਸਾਹਮਣੇ ਖੜਨ ਵਾਲੇ ਬਹੁਤ ਆਏ, ਅੜਨ ਵਾਲਾ ਇੱਕ ਵੀ ਨਹੀਂ ਆਇਆ। ਹੁਣ ਇਸ ਧਰਤੀ ਦੇ ਉੱਤੇ ਹਯਾਤ ਖਾਨ ਦੇ ਸਿਰ ਦੇ ਉੱਤੇ ਉਸ ਉਦਾਸੀ ਸਾਧੂ ਨੇ ਇੱਕੋ ਵਾਰ ਕੀਤਾ, ਸਾਧ ਸੰਗਤ, ਉਹਦਾ ਸਿਰ ਖਿਲਾਰ ਕੇ ਰੱਖ ਦਿੱਤਾ। ਰਣਤ ਦੇ ਮੈਦਾਨ 'ਚ ਲੜਦਿਆਂ ਲੜਦਿਆਂ ਕਲਗੀਧਰ ਪਿਤਾ ਘੋੜੇ ਤੇ ਅਸਵਾਰ, ਮਹਾਰਾਜ ਦੇ ਸਾਹਮਣੇ ਇੱਕ ਰਿਆਸਤ ਦਾ ਮਾਲਕ ਆਇਆ, ਹੰਡੂਰੀਆ ਰਿਆਸਤ, ਉਹਦਾ ਮਾਲਕ ਸੀ ਹਰੀ ਚੰਦ। ਹਰੀ ਚੰਦ ਨੇ ਸਤਿਗੁਰੂ ਮਹਾਰਾਜ ਨੂੰ ਵੰਗਾਰਿਆ, ਲਲਕਾਰਿਆ, ਕਹਿਣ ਲੱਗਾ, ਗੋਬਿੰਦ ਰਾਏ, ਮੇਰੇ ਤੇ ਵਾਰ ਕਰ, ਮੈਂ ਵੇਹਨਾ ਤੇਰੀਆਂ ਬਾਹਾਂ 'ਚ ਕਿੰਨਾ ਕੁ ਜ਼ੋਰ ਹੈ, ਮੈਂ ਵੇਹਨਾ ਤੇਰੀ ਜਵਾਨੀ ਕਿੰਨਾ ਕੁ ਜੋਸ਼ ਆ, ਤੇਰੀ ਜਵਾਨੀ ਦੇ ਵਿੱਚ ਮੇਰੇ ਤੇ ਵਾਰ ਕਰ। ਹਰੀ ਚੰਦ ਨੇ ਜਦੋਂ ਮਹਾਰਾਜ ਨੂੰ ਵੰਗਾਰਿਆ ਨਾ, ਸਤਿਗੁਰੂ ਕਹਿੰਦੇ, ਵਾਰ ਕਰ ਲੈ, ਕਿਤੇ ਚਿੱਤ ਦੀਆਂ ਚਿੱਤ 'ਚ ਨਾ ਰਹਿ ਜਾਣ। ਉਹਨੇ ਜਦੋਂ ਮਹਾਰਾਜ ਤੇ ਵਾਰ ਕੀਤੇ ਨਾ ਜੀ, ਹੁਣ ਹਰੀ ਚੰਦ ਜਿਹੜਾ ਸੀ ਨਾ, ਚੋਟੀ ਦਾ ਤੀਰ ਅੰਦਾਜ਼ ਮੰਨਿਆ ਜਾਂਦਾ ਸੀ। ਇਤਿਹਾਸ ਦੇ ਵਿੱਚ ਚੋਟੀ ਦਾ ਤੀਰ ਅੰਦਾਜ਼ ਇਹਨੂੰ ਆਖਿਆ ਗਿਆ ਹੈ। ਹਰੀ ਚੰਦ ਨੇ ਤਿੰਨ ਤੀਰ ਮਹਾਰਾਜ ਦੇ ਉੱਤੇ ਚਲਾਏ ਨੇ ਭੰਗਾਣੀ ਦੀ ਜੰਗ ਦੇ ਵਿੱਚ। ਪਹਿਲਾ ਤੀਰ ਚੱਲਿਆ, ਸਤਿਗੁਰੂ ਦਾਤਾਰ ਪਿਤਾ ਦੇ ਚਰਨਾਂ ਦੇ ਕੋਲ ਦੀ ਲੰਘ ਗਿਆ। ਦੂਜਾ ਤੀਰ ਚੱਲਿਆ, ਸਾਹਿਬ ਦੀਆਂ ਦਸਤਾਰ ਦੇ ਪੇਚਾਂ ਦੇ ਨਾਲ ਖਹਿ ਕੇ ਲੰਘ ਗਿਆ। ਤੇ ਜਦੋਂ ਤੀਜਾ ਤੀਰ ਚੱਲਿਆ ਨਾ, ਤੀਜਾ ਤੀਰ ਸਾਧ ਸੰਗਤ ਮਹਾਰਾਜ ਦੀ ਕਮਰ ਦੇ ਉੱਤੇ ਚਮੜੇ ਦੀ ਪੇਟੀ ਹੁੰਦੀ ਸੀ, ਉਹ ਪੇਟੀ ਦੇ ਵਿੱਚ ਲੱਗ ਕੇ ਸਰੀਰ ਨੂੰ ਥੋੜ੍ਹਾ ਜਿਹਾ ਸਪਰਸ਼ ਕਰ ਗਿਆ। ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ। ਜਦੋਂ ਸਾਧ ਸੰਗਤ ਮਹਾਰਾਜ ਨੂੰ ਬਾਣ ਲੱਗਾ, ਸਤਿਗੁਰੂ ਮਹਾਰਾਜ ਦੇ ਤੀਰਾਂ ਨੇ ਗਿੜ ਗਿੜ ਜੀਭ ਕੱਢੀ, ਮਹਾਰਾਜ ਦੇ ਖੰਡੇ ਨੇ ਅੰਗੜਾਈਆਂ ਲਈਆਂ, ਸਤਿਗੁਰੂ ਦੀ ਤੇਗ ਨੇ ਵਲ ਖਾਧੇ। ਦਾਤਾਰ ਪਿਤਾ ਨੇ ਮੋਢੇ ਦੇ ਨਾਲੋਂ ਲਾਹ ਕੇ ਕਮਾਨ ਕੱਢ ਕੇ ਭੱਥੇ ਦੇ ਵਿੱਚੋਂ ਚੁਣਵਾਇਆ ਤੀਰ, ਚਾੜ੍ਹ ਕੇ ਤੰਦੀ ਦੇ ਉੱਤੇ ਕੰਧ ਤੱਕ ਖਿੱਚਿਆ, ਲਈ ਉਹਦੇ ਮੱਥੇ ਦੀ ਸੇਧ ਬਈ ਤੇਗ ਤਲਵਾਰ ਨਾਲ ਤਿਆਰ ਹੋ ਪਿਆ, ਚੱਲਿਆ ਕਮਾਨ ਵਿੱਚੋਂ ਲੈ ਕੇ ਮਨਜ਼ੂਰੀ ਤੀਰ। ਇੱਕ ਵਾਰ ਰਣਤ ਦੇ ਮੈਦਾਨ ਦੇ ਵਿੱਚ ਮੇਰੇ ਸਤਿਗੁਰੂ ਮਹਾਰਾਜ ਨੇ ਸਰਰ ਕਰਦਾ ਤੀਰ ਹੇ।
ਖੂਬ ਜੰਗ ਦੀਆਂ ਕਰਕੇ ਤਿਆਰੀਆਂ, ਹੱਲੇ ਬੋਲ ਤੇ ਪਠਾਣਾਂ ਤੇ ਪਹਾੜੀਆਂ। ਭੀਮ ਚੰਦ ਫੌਜਾਂ ਲੈ ਕੇ ਆਇਆ ਭਾਰੀਆਂ, ਛੱਡੇ ਤਵੀਆਂ ਤੇ ਤੀਰ ਯੋਧਿਆਂ ਨੇ ਝਾੜ ਕੇ, ਪੈ ਗਏ ਹੱਥੋਂ ਹੱਥੀਂ ਯੋਧੇ ਲਲਕਾਰੇ ਮਾਰ ਕੇ।
ਓਏ ਸੀਨਿਆਂ ਨੂੰ ਚੀਰ ਪਾਰ ਲੰਘਦੇ, ਹੋ ਕੇ ਸੂਰਮੇ ਫੱਟੜ ਪਾਣੀ ਮੰਗਦੇ, ਤੀਰ ਜਾਂਦੇ ਨੇ ਸਰੀਰਾਂ ਤਾਈਂ ਡੰਗਦੇ, ਸੁੱਟੇ ਲੀਰਾਂ ਵਾਂਗੂ ਯੋਧੇ ਪਲਾਂ 'ਚ ਖਿਲਾਰ ਕੇ, ਪੈ ਗਏ ਹੱਥੋਂ ਹੱਥੀਂ ਯੋਧੇ ਲਲਕਾਰੇ ਮਾਰ ਕੇ।
ਬੋਲ ਕੇ ਪਠਾਣ ਜਿਹੜੇ ਆਏ ਸੀ, ਨਾਲ ਤੀਰਾਂ ਮੁਖ ਯੋਧਿਆਂ ਪਵਾਏ ਸੀ, ਤੇਗਾਂ ਮਾਰ ਮਾਰ ਸੱਥਰ ਵਿਛਾਏ ਸੀ, ਹੱਲੇ ਵੈਰੀਆਂ ਦੇ ਸੁੱਟ ਦਿੱਤੇ ਸੀ ਪਛਾੜ ਕੇ, ਪੈ ਗਏ ਹੱਥੋਂ ਹੱਥੀਂ ਯੋਧੇ ਲਲਕਾਰੇ ਮਾਰ ਕੇ।
ਗੁੱਸਾ ਖਾ ਕੇ ਸੀ ਹਯਾਤ ਖਾਨ ਚੜ੍ਹਿਆ। ਉਹ ਗੁੱਸਾ ਖਾ ਕੇ ਸੀ ਹਯਾਤ ਖਾਨ ਚੜ੍ਹਿਆ, ਮੂਹਰੇ ਆਣ ਕਿਰਪਾਲ ਦਾਸ ਅੜਿਆ, ਢੇਰ ਨਮਕ ਹਰਾਮੀ ਤਾਈਂ ਕਰਿਆ, ਮਾਰ ਸੋਟਾ ਰੱਖ ਦਿੱਤਾ ਸਿਰ ਸੀ ਖਿਲਾਰ ਕੇ, ਪੈ ਗਏ ਹੱਥੋਂ ਹੱਥੀ ਯੋਧੇ ਲਲਕਾਰੇ ਮਾਰ ਕੇ।
ਸੰਦੇਸ਼ਾਂ ਨੇ ਐਸੀ ਤੇਗ ਖੜਕਾਈਏ, ਗਾਜੀ ਚੰਦ ਦੀ ਜੈ ਲਿਖ ਮੁਕਾਈਏ। ਵਾਰੀ ਫੇਰ ਖਾਨ ਜਾਬਤ ਦੀ ਆਈਏ, ਉਹ ਵੀ ਤੁਰ ਗਿਆ ਜੀ ਯੋਧੇ ਹੱਥੋਂ ਬਾਜੀ ਹਾਰ ਕੇ, ਪੈ ਗਏ ਹੱਥੋਂ ਹੱਥੀ ਯੋਧੇ ਲਲਕਾਰੇ ਮਾਰ ਕੇ।
ਹਰੀ ਚੰਦ ਆਇਆ ਅੱਗੇ ਲਲਕਾਰਦਾ, ਉਹ ਹਰੀ ਚੰਦ ਆਇਆ ਅੱਗੇ ਲਲਕਾਰਦਾ, ਅੱਗੇ ਵਧਿਆ ਸੀ ਭਰਿਆ ਹੰਕਾਰ ਦਾ, ਲੈ ਕੇ ਸਿਫਤ ਗੁਰਾਂ ਦੇ ਤੀਰ ਮਾਰਦਾ, ਗੁਰਾਂ ਰੋਕ ਲਿਆ ਵਾਰ ਪਾਪੀ ਨੂੰ ਵੰਗਾਰ ਕੇ, ਪੈ ਗਏ ਹੱਥੋਂ ਹੱਥੀ ਯੋਧੇ ਲਲਕਾਰੇ ਮਾਰ ਕੇ।
ਗੁਰਾਂ ਤੰਦੀ ਉੱਤੇ ਤੀਰ ਨੂੰ ਚੜਾ ਕੇ ਸੀ, ਉਹ ਗੁਰਾਂ ਤੰਦੀ ਉੱਤੇ ਤੀਰ ਨੂੰ ਚੜਾ ਕੇ ਸੀ।
ਉਹ ਫੇਰ ਛੱਡਿਆ ਅਕਾਲ ਨੂੰ ਧਿਆ ਕੇ ਸੀ।
ਉਹ ਹਰੀ ਚੰਦ ਡਿੱਗਾ ਲੋਟੜੀਆਂ ਖਾ ਕੇ ਸੀ, ਖੂਨ ਮੱਥੇ ਵਿੱਚੋਂ ਵਗਿਆ ਫੁਹਾਰੇ ਮਾਰ ਕੇ, ਪੈ ਗਏ ਹੱਥੋਂ ਹੱਥੀ ਯੋਧੇ ਲਲਕਾਰੇ ਮਾਰ ਕੇ।
ਓਏ ਉੱਥੇ ਪੌਦੇ ਝੱਖੜੇ ਐਸੇ ਝੁੱਲ ਗਏ, ਖੂਨ ਪਾਣੀ ਵਾਂਗੂ ਧਰਤੀ ਤੇ ਡੁੱਲ ਗਏ, ਯੋਧੇ ਕੋਮਲਾ ਮਿੱਟੀ ਚ ਕਈ ਰੁੱਲ ਗਏ, ਝੂਠ ਛੱਡ ਗਿਆ ਮੈਦਾਨ ਸੱਚ ਥਾਵੇਂ ਹਾਰ ਕੇ, ਪੈ ਗਏ ਹੱਥੋਂ ਹੱਥੀ ਯੋਧੇ ਲਲਕਾਰੇ ਮਾਰ ਕੇ। ਹੋ।
ਵੇ ਅਣਖਾਂ ਦੀ।